ਅੱਜ ਵੀ ਕੈਨੇਡਾ ਦੋਨੋਂ ਹੱਥਾਂ ਨਾਲ ਵੀਜ਼ਾ ਦੇ ਰਿਹਾ ਟ੍ਰੇਡ ਕੋਰਸਸ ਦੇ ਉੱਪਰ, ਅੱਜ ਵੀ ਕੈਨੇਡਾ ਬੈਚਲਰਸ ਦੇ ਉੱਪਰ ਵੀਜ਼ਾ ਦੇ ਰਿਹਾ, ਅੱਜ ਵੀ ਕੈਨੇਡਾ ਮਾਸਟਰਸ ਦੇ ਉੱਪਰ ਵੀਜ਼ਾ ਦੇ ਰਿਹਾ। ਲੈ ਲਓ।
ਟੋਟਲ ਖਰਚਾ ਕਿੰਨਾ ਹੈ ਕੈਨੇਡਾ ਲਈ?
ਕਿਹੜੇ ਕੰਟਰੀ ਲਈ ਜੀ? ਮਤਲਬ ਇਨੀਸ਼ੀਅਲ ਇਨਵੈਸਟਮੈਂਟ ਕਿੰਨੀ? ਚਾਰ ਸਾਢੇ ਚਾਰ ਲੱਖ ਰੁਪਏ ਸਾਲ ਦੀ ਫੀਸ, ਬੱਚਾ ਜੀਆਈਸੀ ਆਪਣੀ ਭਰ ਦੇ।
ਮਤਲਬ ਸਾਢੇ ਚਾਰ ਲੱਖ ਰੁਪਏ ਦਿਓ ਤੇ ਕੈਨੇਡਾ ਜਾਓ।
ਸਾਢੇ ਚਾਰ ਲੱਖ ਰੁਪਏ ਇਨੀਸ਼ੀਅਲੀ ਉਹਨੇ ਉਹ ਕੰਪਨੀ ਨੂੰ ਦੇਣਾ, ਉਹਦੇ ਪੇਰੈਂਟਸ ਉਹਨੂੰ ਰੀਪੇ ਕਰਦੇ ਰਹਿਣਗੇ ਬਾਕੀ ਜੋ ਵੀ ਇੰਸਟਾਲਮੈਂਟਸ ਹੈਗੀਆਂ, ਜਿਹਦੇ ਅੰਦਰ ਉਹਦਾ fees has been taken care.
ਤੁਸੀਂ ਗੁੰਮਰਾਹ ਨਾ ਕਰੋ, ਕਿਵੇਂ ਪੋਸੀਬਲ ਹੈ? ਛੇ ਲੱਖ ਚ ਕਿਵੇਂ ਕੈਨੇਡਾ ਜਾਇਆ ਜਾ ਸਕਦਾ?
ਛੇ ਨਹੀਂ ਮੈਂ ਕਹਿ ਰਿਹਾ, ਸਾਢੇ ਚਾਰ ਕਹਿ ਰਿਹਾ, ਡੇਢ ਲੱਖ ਰੁਪਏ ਹੋਰ ਗਿਰਿਆ ਹੋਇਆ। ਨਾਓ ਵੀ have ਸਾਢੇ ਚਾਰ ਲੱਖ ਰੁਪਏ ਚ ਤੁਸੀਂ ਕੈਨੇਡਾ ਜਾਓ ਔਰ ਨਾਲ ਗਵਰਨਮੈਂਟ ਕਾਲਜ ਜਾਓ।
ਸਾਢੇ ਚਾਰ ਚ ਜਾਓ ਕੈਨੇਡਾ। ਬਹੁਤ ਨਵਾਂ ਟ੍ਰੈਂਡ ਪਿਆ ਹੈ ਕਿ ਜਾਓ ਉੱਥੇ ਦੋ ਤਿੰਨ ਲੱਖ ਦਿਓ ਤੇ ਫਿਰ ਉੱਥੋਂ ਈਵਨ ਉਹ ਟਪਾ ਦਿੰਦੇ ਨੇ ਬਾਰਡਰ ਤੇ ਤੁਸੀਂ ਯੂ ਐਸ ਜਾ ਸਕਦੇ ਹੋ।
ਹਾਂ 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 ਸੋ ਇਹ ਬਹੁਤ ਗਲਤ ਹੈ ਕਿਉਂਕਿ ਦੋਨੋਂ ਕੰਟਰੀਆਂ ਕੋਲ ਡੇਟਾ ਸ਼ੇਅਰ ਹੈ ਕਿ ਜਦੋਂ ਤੁਸੀਂ ਲੀਗਲੀ ਕੈਨੇਡਾ ਚ ਐਂਟਰ ਕਰ ਰਹੇ ਹੋ, why you illegally ਤੁਸੀਂ ਯੂਐਸ ਕਿਉਂ ਜਾ ਰਹੇ ਹੋ? ਪਹਿਲਾਂ ਲੋਕਾਂ ਨੂੰ ਲੱਗਦਾ ਸੀ ਅਗਰ ਅਸੀਂ ਕੈਨੇਡਾ ਲੈਂਡ ਕਰਕੇ ਪੀਆਰ ਹੋਣੀ ਹੋਣੀ ਹੈ।
ਬਿਲਕੁਲ।
ਉਹ ਵਾਲੀ ਜਿਹੜੀ ਚੀਜ਼ ਹੈ ਉਹਨੂੰ ਉਹਨਾਂ ਨੇ ਕਿਹਾ ਕਿ ਅਸੀਂ ਕੁਆਲੀਫਾਈ ਲੋਕਾਂ ਨੂੰ ਪੀਆਰ ਦਾਂਗੇ।
ਜਿੰਨੇ ਹਾਲਾਤ ਕਹੇ ਜਾ ਰਹੇ ਹੈ ਖਰਾਬ ਹੈ, ਜਿਸ ਤਰ੍ਹਾਂ ਦੀਆਂ ਤਸਵੀਰਾਂ ਆ ਰਹੀਆਂ, ਕੀ ਵਾਕਈ ਕੈਨੇਡਾ ਦੇ ਇੰਨੇ ਮੰਦੇ ਹਾਲ ਹੋ ਚੁੱਕੇ?
ਹਾਂਜੀ, ਦੋ ਹਜ਼ਾਰ ਛੱਬੀ ਮਿਡ ਤੱਕ ਲੋਕ ਕੈਨੇਡਾ ਜਾਣ ਲਈ ਦੁਬਾਰਾ ਤਰਸਣਗੇ ਜਿਹੜੇ ਅੱਜ ਕਹਿ ਰਹੇ ਅਸੀਂ ਕੈਨੇਡਾ ਨਹੀਂ ਜਾਣਾ।
ਏਜੰਟਸ ਨੇ ਬਿਨਾਂ ਸੋਚੇ ਸਮਝੇ ਜਿੱਥੇ ਉਹਨਾਂ ਨੂੰ ਮੁਨਾਫਾ ਦਿਖਿਆ, ਪ੍ਰੋਫਿਟਸ ਦਿਖੇ, ਜਿੱਥੇ ਯੂਨੀਵਰਸਿਟੀਜ਼ ਦੀਆਂ ਸੀਟਾਂ ਭਰਨੀਆਂ ਦਿਖੀਆਂ, ਉੱਥੇ ਬੱਚਿਆਂ ਨੂੰ ਭੇਜੀ ਗਏ, ਇਰਰਿਸਪੈਕਟਿਵ ਆਫ the fact ਕਿ ਉੱਥੇ ਕੱਲ ਨੂੰ ਕੰਮ ਮਿਲੂਗਾ ਜਾਂ ਨਹੀਂ ਮਿਲੂਗਾ।
ਸਭ ਤੋਂ ਜ਼ਿਆਦਾ ਭਰੇ ਗਏ ਪ੍ਰਾਈਵੇਟ ਕਾਲਜਸ ਹੈ। ਅਸੀਂ ਆਪਣੀ ਕਮਿਸ਼ਨਸ ਦੇਖੀਆਂ ਏਜੰਟਸ ਨੇ, ਮੈਂ I am also an agent, ਮੈਂ ਇਹ ਤਾਂ ਨਹੀਂ ਕਹਿ ਸਕਦਾ ਮੈਂ ਉਸ ਏਜੰਟ ਕਮਿਊਨਿਟੀ ਤੋਂ ਅਲੱਗ ਹੈਗਾ ਜੀ।
ਆਸਟ੍ਰੇਲੀਆ ਬਾਰੇ ਕਿਹਾ ਜਾਂਦਾ ਬੰਦ ਹੋ ਗਿਆ ਆਸਟ੍ਰੇਲੀਆ, ਹੁਣ ਪੰਜਾਬੀਆਂ ਨੂੰ ਤਾਂ ਉਹ ਬਿਲਕੁਲ ਵੀਜ਼ੇ ਨਹੀਂ ਦਿੰਦੇ, ਕੈਪਿੰਗਸ ਹੋ ਗਈਆਂ ਔਰ ਆਸਟ੍ਰੇਲੀਆ ਦੇ ਰਾਹ ਬੰਦ ਨੇ।
ਹੂੰ
ਪਰ ਬਹੁਤ ਸਾਰੇ ਸਟੂਡੈਂਟ ਪ੍ਰੈਫਰ ਕਰਦੇ ਆ ਕੈਨੇਡਾ ਤੋਂ ਆਸਟ੍ਰੇਲੀਆ। ਇੱਕ ਜ਼ਮਾਨਾ ਸੀ ਜਦੋਂ ਕਿਹਾ ਜਾਂਦਾ ਸੀ ਆਸਟ੍ਰੇਲੀਆ ਕੋਈ ਕੰਟਰੀ ਹੈ ਪੜ੍ਹਨ ਵਾਸਤੇ, ਤੁਸੀਂ ਕੈਨੇਡਾ ਜਾਓ, ਪਰ ਅੱਜ ਮੇਰੇ ਖਿਆਲ ਆਸਟ੍ਰੇਲੀਆ ਡ੍ਰੀਮ ਬਣ ਗਿਆ।
ਹਾਂ ਬਿਲਕੁਲ।
ਕੀ ਵਾਕਈ ਬੰਦ ਹੈ, ਨਹੀਂ ਜਾਇਆ ਜਾ ਸਕਦਾ?
ਤੁਹਾਡੇ ਅਗਰ ਫੰਡਸ ਜੈਨੂਇਨ ਹੈ, ਅਸੀਂ ਖੁਦ ਉੱਥੇ ਮਾਰਾ ਏਜੰਟਸ ਹੈਗੇ ਆ, ਸੋ ਸਾਡਾ ਉੱਥੇ ਆਫਿਸ ਹੈਗਾ, ਸਾਨੂੰ ਤਾਂ ਅਸੀਂ ਤਾਂ ਹਰ ਬੱਚੇ ਨੂੰ ਕਹਿੰਦੇ ਹਾਂ ਕਿ welcome.
ਸਤਿ ਸ਼੍ਰੀ ਅਕਾਲ, ਮੈਂ Simranjotsinghmakkar, ਤੁਸੀਂ ਦੇਖ ਰਹੇ ਹੋ S M T V. Canada ਬਾਰੇ ਪਿਛਲੇ ਦਿਨਾਂ 'ਚ ਬਹੁਤ ਵੱਡੀਆਂ ਖਬਰਾਂ ਆਈਆਂ ਨੇ। ਡਰ ਇਹ ਲੱਗ ਰਿਹਾ ਹੈ ਕਿ ਸਟੂਡੈਂਟਸ ਪ੍ਰੋਟੈਸਟ ਤੇ ਬੈਠੇ ਕਹਿ ਰਹੇ ਹੈ ਕਿ ਤਕਰੀਬਨ ਇੱਕ ਲੱਖ ਬੱਚੇ ਨੂੰ ਵਾਪਸ ਇੰਡੀਆ ਜਾਣਾ ਪੈ ਸਕਦਾ ਹੈ। ਹਾਊਸਿੰਗ ਪ੍ਰੋਬਲਮ ਹੈ, ਮਹਿੰਗਾਈ ਵੱਧ ਗਈ ਹੈ, ਕੰਮ ਨਹੀਂ ਮਿਲ ਰਿਹਾ ਔਰ ਬਹੁਤ ਵੱਡੇ ਧੋਖੇ ਹੋਣ ਦੀ ਵੀ ਗੱਲ ਆ ਰਹੀ ਹੈ। ਸਟੂਡੈਂਟ ਕਹਿ ਰਹੇ ਹੈ ਕਿ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ।
ਟਰੂਡੋ ਸਰਕਾਰ ਦੀ ਇਲੈਕਸ਼ਨ ਤੋਂ ਪਹਿਲਾਂ ਇਮੀਗ੍ਰੈਂਟਸ ਬਾਰੇ ਸਖਤੀ ਦੀਆਂ ਵੀ ਖਬਰਾਂ ਰੋਜ਼ ਹੀ ਆ ਜਾਂਦੀਆਂ। ਤਾਂ ਅੱਜ ਇੱਕ ਵਾਰ ਫਿਰ ਬਹੁਤ ਸਾਰੇ ਮੈਸੇਜਸ ਤੇ ਕਾਲ ਸਾਨੂੰ ਆਏ ਕਿ ਸੋਫੀਆ ਤੋਂ ਸਰਦਾਰ ਗੁਰਜੀਤ ਸਿੰਘ ਹੋਣਾ ਦੇ ਨਾਲ ਅਸੀਂ ਗੱਲਬਾਤ ਕੀਤੀ ਸੀ, ਜਿਹਦੇ 'ਚ ਦੱਸਿਆ ਸੀ ਕਿ ਮੈਂ ਛੇ ਲੱਖ ਰੁਪਏ ਦੇ ਵਿੱਚ ਤੁਸੀਂ ਫੰਡਿੰਗ ਦੇ ਨਾਲ, ਫਾਈਨੈਂਸਸ ਦੇ ਨਾਲ ਕਿਵੇਂ ਪਹੁੰਚ ਸਕਦੇ ਹੋ ਕੈਨੇਡਾ ਔਰ ਬਾਕੀ ਫੀਸ ਉੱਥੇ ਜਾ ਕੇ ਹੌਲੀ-ਹੌਲੀ ਤਾਰ ਸਕਦੇ ਹੋ। ਤਾਂ ਅੱਜ ਇਹਨਾਂ ਹਾਲਾਤਾਂ ਤੋਂ ਸ਼ੁਰੂਆਤ ਕਰਕੇ ਤੁਹਾਡੇ ਤਮਾਮ ਸਵਾਲਾਂ ਦੇ ਜਵਾਬ ਲਵਾਂਗੇ, ਗੱਲਬਾਤ ਕਰਾਂਗੇ ਸਰਦਾਰ ਗੁਰਜੀਤ ਸਿੰਘ ਸੋਫੀਆ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਮੈਂ ਪਹਿਲਾਂ ਬੋਲਾਂਗਾ ਧੰਨਵਾਦ ਕਿ ਤੁਸੀਂ ਸਾਨੂੰ ਦੁਬਾਰਾ ਮੌਕਾ ਦੇ ਰਹੇ ਹੈਗੇ ਹੋ ਕਿ ਤੁਹਾਡੀ ਜਿਹੜੀ ਆਡੀਅੰਸ ਨਾਲ ਗੱਲ ਕਰਨ ਲਈ, ਇਹ ਮੇਰੇ ਲਈ ਬੜੀ ਕਹਿ ਲਓ ਇੱਕ ਖੁਸ਼ ਖੁਸ਼ੀ ਦੀ ਗੱਲ ਹੈਗੀ ਹੈ।
Thank you sir.
ਹਾਂਜੀ।
ਜਿਵੇਂ ਮੈਂ ਜ਼ਿਕਰ ਕੀਤਾ ਹੈ ਪਹਿਲਾਂ, ਸਭ ਤੋਂ ਪਹਿਲਾਂ ਤਾਂ ਪ੍ਰੋਟੈਸਟ ਤੋਂ ਸ਼ੁਰੂ ਕਰਦਾ।
ਹੂੰ ਹਾਂਜੀ।
ਪਿਛਲੇ ਇੱਕ ਡੇਢ ਸਾਲ 'ਚ ਬਹੁਤ ਨੈਗੇਟਿਵਿਟੀ ਆਈ ਕਿ ਕੈਨੇਡਾ 'ਚ ਬੁਰੇ ਹਾਲ ਹੋ ਗਏ ਹੈ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਨਹੀਂ, ਇਹੋ ਜਿਹਾ ਕੁਝ ਨਹੀਂ ਹੈ, ਸਿਰਫ ਸੋਸ਼ਲ ਮੀਡੀਆ ਤੇ ਜਾਂ ਜਰਨਲਿਸਟ ਆਪਣੇ ਵਿਊਜ਼ ਖਾਤਰ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੈ। ਪਰ ਹੁਣ ਤਾਂ ਗਰਾਊਂਡ ਦੇ ਉੱਤੇ ਪ੍ਰੋਟੈਸਟ ਕਰਨ ਵਾਸਤੇ ਸਟੂਡੈਂਟ ਉਤਰ ਆਏ ਨੇ।
ਹਾਂਜੀ।
ਇਹ ਹਾਲਾਤ ਕਿਵੇਂ ਠੀਕ ਹੋਣਗੇ?
ਦੇਖੋ, ਕਿਸੇ ਵੀ ਆਪਾਂ ਕੰਟਰੀ 'ਚ ਜਾਂਦੇ ਹੈਗੇ ਔਰ ਜਦੋਂ ਅਸੀਂ ਸਟੱਡੀ ਵੀਜ਼ਾ ਤੇ ਜਾ ਰਹੇ ਹਾਂ, ਹਰ ਬੱਚੇ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਉਹ ਕਿਹੜੇ ਰੂਲਸ ਐਂਡ ਰੈਗੂਲੇਸ਼ਨਸ ਦੇ ਅੰਦਰ ਉਹ ਜਾ ਰਿਹਾ ਹੈਗਾ। ਸਰਕਾਰ ਲਈ ਮੈਂ ਇੱਕ ਬੜੀ ਸਿੰਪਲ ਜਿਹੀ ਗੱਲ ਕਰਾਂਗਾ ਕਿ ਜਿਹੜੇ ਬੱਚੇ ਇੱਥੋਂ ਦੀ ਗਏ, ਉਹ ਸਟੱਡੀ ਵੀਜ਼ਾ ਤੇ ਗਏ। ਸਟੱਡੀ ਵੀਜ਼ਾ ਤੋਂ ਬਾਅਦ ਉਹਨਾਂ ਨੂੰ ਪੋਸਟ ਸਟੱਡੀ ਵਰਕ ਪਰਮਿਟ ਜਿਹੜਾ ਕਿ ਹਰ ਬੱਚੇ ਨੂੰ ਮਿਲਦਾ, ਉਹ ਉਹਨਾਂ ਨੂੰ ਵੀ ਮਿਲਿਆ। ਲੇਕਿਨ ਹੁਣ ਉਸ ਤੋਂ ਬਾਅਦ ਜਾਂ ਤਾਂ ਤੁਹਾਡੇ ਕੋਲ ਦੋ ਚੋਇਸ ਹੈ, ਜਾਂ ਤਾਂ ਤੁਸੀਂ ਦੁਬਾਰਾ ਕੋਰਸ ਕਰੋ ਔਰ ਅਗਰ ਤੁਸੀਂ ਉੱਥੇ ਰਹਿਣਾ ਚਾਹ ਰਹੇ ਹੋ, ਕੋਈ ਐਸਾ ਕੋਰਸ ਕਰੋ ਕਿ ਜਿਹੜਾ ਤੁਹਾਨੂੰ ਅੱਗੇ EMPLOYMENT ਕਰਵਾਏ, ਜਾਂ ਤੁਸੀਂ ਆਪਣਾ ਰੈਜ਼ੀਡੈਂਸੀ ਲਈ ਆਪਣਾ ਅਪਲਾਈ ਕਰੋ ਅਗਰ ਤੁਸੀਂ ਕੁਆਲੀਫਾਈ ਕਰਦੇ ਹੋ ਉਸ ਪੁਆਇੰਟਸ ਲਈ।
ਜੀ,
ਔਰ ਅਗਰ ਤੁਸੀਂ ਇਹ ਦੋਨੋਂ ਚੀਜ਼ਾਂ ਲਈ ਨਹੀਂ ਕੁਆਲੀਫਾਈ ਕਰਦੇ, ਤਾਂ ਤੁਹਾਡੇ ਕੋਲ ਇੱਕ ਆਪਸ਼ਨ ਹੈ ਕਿ ਤੁਸੀਂ ਇੱਕ ਅੱਛੀ ਕੁਆਲੀਫਿਕੇਸ਼ਨ ਲੈ ਲਈ, ਇੱਕ ਪਰਸਨੈਲਿਟੀ ਆਪਣੀ ਡਿਵੈਲਪ ਕਰ ਲਈ, ਤੁਸੀਂ ਆਪਣੇ ਕੰਟਰੀ 'ਚ ਵੀ ਜਾ ਸਕਦੇ ਹੋ।
ਹੂੰ
ਲੇਕਿਨ ਅਗਰ ਅਸੀਂ ਇਹ ਗੱਲ ਕਹੀਏ ਕਿ we have to have a residency, ਕਿ ਸਾਡਾ ਇਹ ਹੱਕ ਹੈ, ਹੱਕ ਤਾਂ ਤੁਹਾਨੂੰ ਤੁਹਾਡੀ ਕਹਿ ਲਓ ਨਾ ਜੀ ਕਿ ਕੋਈ ਵੀ ਚੀਜ਼ ਤੁਹਾਨੂੰ ਆਪਣੇ ਆਪ ਨੂੰ ਪ੍ਰੂਫ ਕਰਕੇ ਮਿਲਣੀ ਹੈ ਔਰ ਉਹ ਪੇਪਰ ਦੇ ਉੱਪਰ ਪ੍ਰੂਫ ਕਰਕੇ ਮਿਲਣੀ ਹੈ।
ਹੂੰ
ਇੱਦਾਂ ਸਿਰਫ ਕਹਿਣ ਦੇ ਨਾਲ ਜਾਂ ਪ੍ਰੋਟੈਸਟ ਕਰਨ ਨਾਲ ਤਾਂ ਨਹੀਂ ਮਿਲਣੀ। ਉਹ they are they they have all the documentations. ਹੁਣ ਅਗਰ ਲੇਕਿਨ ਅਸੀਂ ਪ੍ਰੋਟੈਸਟ ਕਰਾਂਗੇ, ਇਹ ਜਿਹੜੀਆਂ ਸਾਰੀਆਂ ਚੀਜ਼ਾਂ, ਇਹ ਸੇਮ ਪ੍ਰੋਟੈਸਟ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੂੰਗਾ ਸਰ, ਤੁਸੀਂ ਤਾਂ ਜਰਨਲਿਸਟ ਹੈਗੇ ਹੋ, ਇਹ ਦੋ ਹਜ਼ਾਰ ਅੱਠ ਦੇ ਅੰਦਰ ਸਾਡੇ ਪੰਜਾਬ ਦੇ ਬੱਚਿਆਂ ਨੇ ਆਸਟ੍ਰੇਲੀਆ 'ਚ ਵੀ ਕੀਤਾ ਸੀ।
ਜੀ ਬਿਲਕੁਲ।
ਉਦੋਂ ਕੀ ਹੋਇਆ? ਆਸਟ੍ਰੇਲੀਆ ਬੰਦ ਹੋ ਗਿਆ ਸਰ, ਚਾਰ ਪੰਜ ਸਾਲ ਬੰਦ ਰਿਹਾ ਔਰ ਅੱਜ ਤੱਕ ਵੀ ਪੰਜਾਬ ਦੇ ਬੱਚਿਆਂ ਨੂੰ ਫੁੱਲੀ ਐਕਸੈਪਟ ਨਹੀਂ ਵੀ ਕਰਦਾ ਕਈ ਵਾਰ। ਅੱਜ ਪੰਜਾਬ ਜਾਂ ਹਰਿਆਣਾ ਤੋਂ ਮੈਂ ਕਹਾਂਗਾ ਜਿਹੜੇ ਵੀ ਬੱਚਿਆਂ ਨੇ ਜਾਣਾ ਹੈ, ਉਹਨਾਂ ਲਈ ਮੁਸ਼ਕਲਾਂ ਆ ਰਹੀਆਂ। ਸੋ ਮੈਂ ਸਾਰਿਆਂ ਨੂੰ, ਪੇਰੈਂਟਸ ਨੂੰ ਵੀ ਜਾਂ ਜਿਹੜੇ ਉੱਥੇ ਬੱਚੇ ਉਹਨਾਂ ਨੂੰ ਵੀ ਇਹੀ ਮੈਸੇਜ ਦਾਂਗਾ ਕਿ ਬਹੁਤ ਸਾਰੇ ਅੱਛੇ ਤਰੀਕੇ ਹੈ। ਸਿੰਪਲ ਤਿੰਨ ਚੀਜ਼ਾਂ ਦੀਆਂ ਕੰਮ ਕਰ ਲੈਣ, they learn French, They can move to the regional area, they can study some uh, trade work, ਕੋਈ ਐਸਾ ਕੋਰਸ ਕਰ ਲੈਣ। ਅਗਰ ਹਲੇ ਵੀ ਪਹਿਲਾਂ ਤੁਸੀਂ ਆਪਣੀ ਕੋਈ ਗਲਤੀ ਕਰ ਲਈ ਹੈ, ਕਿਸੇ ਵੀ ਏਜੰਟ ਨੇ ਤੁਹਾਨੂੰ ਕਿਸੇ ਕੋਰਸ ਭੇਜਤਾ ਜਾਂ ਜਿਹੜਾ ਜਾਂ ਤੁਸੀਂ ਕਿਸੇ ਵਜ੍ਹਾ ਨਾਲ ਪੜ੍ਹਾਈ ਨਹੀਂ ਕਰ ਸਕੇ, ਅਗਰ ਤੁਸੀਂ ਇਹ ਤਿੰਨ ਸਿੰਪਲ ਚੀਜ਼ਾਂ ਵੀ ਕਰੋਗੇ, ਤੁਸੀਂ ਆਪਣੀ ਲਾਈਫ ਨੂੰ ਕੈਨੇਡਾ ਦੇ ਅੰਦਰ ਬੈਟਰ ਕਰ ਸਕਦੇ ਹੋ।
ਜਿੰਨੇ ਹਾਲਾਤ ਕਹੇ ਜਾ ਰਹੇ ਹੈ ਖਰਾਬ ਹੈ, ਜਿਸ ਤਰ੍ਹਾਂ ਦੀਆਂ ਤਸਵੀਰਾਂ ਆ ਰਹੀਆਂ, ਕੀ ਵਾਕਈ ਕੈਨੇਡਾ ਦੇ ਇੰਨੇ ਮੰਦੇ ਹਾਲ ਹੋ ਚੁੱਕੇ?
ਹਾਂਜੀ, ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਗੱਲ ਦੱਸਦਾ ਜੀ। ਰਾਜ ਸਭਾ ਦੇ ਅੰਦਰ ਹੁਣੀ ਤਿੰਨ ਮਹੀਨੇ ਪਹਿਲਾਂ ਇੱਕ ਡੇਟਾ ਪਬਲਿਸ਼ਡ ਹੋਇਆ ਜੀ ਇੰਡੀਅਨ ਰਾਜ ਸਭਾ ਦੇ ਅੰਦਰ, ਔਰ ਤਕਰੀਬਨ ਸਾਢੇ ਤੇਰਾਂ ਲੱਖ ਬੱਚਾ ਲਾਸਟ ਈਅਰ ਇੰਡੀਆ ਤੋਂ ਦੁਨੀਆ ਭਰ ਚ ਗਿਆ, ਜਿਹਦੇ ਚੋਂ ਕੈਨੇਡਾ ਦੇ ਅੰਦਰ ਸਾਢੇ ਚਾਰ ਪੰਜ ਲੱਖ ਬੱਚਾ ਗਿਆ,
ਜੀ, ਆਲਮੋਸਟ ਚਾਲੀ ਤੋਂ ਪੰਜਾਹ ਪਰਸੈਂਟ।
ਆਲਮੋਸਟ ਚਾਲੀ ਟੂ ਪੰਜਾਹ ਪਰਸੈਂਟ ਦੇ ਨੇੜੇ। ਅਗਰ ਹੁਣ ਮੈਂ ਡੇਟਾ ਦੇ ਅੰਦਰ ਇਹ ਗੱਲ ਕਰਾਂ, ਅਗਰ ਤੁਹਾਡਾ ਡੇਟਾ ਨੂੰ ਮੈਂ ਲੈ ਲੈਣਾ ਇੱਕ ਲੱਖ ਬੱਚਾ, ਅਗਰ ਮੈਂ ਸਾਢੇ ਚਾਰ ਲੱਖ ਬੱਚਾ ਕਹਿ ਰਿਹਾ ਕਿ ਗਿਆ, ਤਾਂ ਐਵਰੇਜ ਅਗਰ ਅਸੀਂ ਪਿਛਲੇ ਪੰਜ ਸਾਲਾਂ 'ਚ ਲਗਾਈਏ ਤਾਂ ਅਠਾਰਾਂ ਤੋਂ ਵੀਹ ਲੱਖ ਬੱਚਾ ਉੱਥੇ ਪਹੁੰਚਿਆ। ਤੇ ਅਠਾਰਾਂ ਤੋਂ ਵੀਹ ਲੱਖ ਦੇ ਅੰਦਰ ਤੁਹਾਡਾ protest is around five to ten percent, not even five to eight percent. ਅਗਰ ਉਹ ਅੱਠ ਪਰਸੈਂਟ ਬੱਚੇ ਹੈ, ਲੇਕਿਨ look at the other successful stories of another seventy to eighty percent. ਉਹ ਬੱਚੇ ਉੱਥੇ ਸੈਟਲ ਹੋਏ, ਮਿਹਨਤ ਕਰ ਰਹੇ ਹੈ ਔਰ ਉਹਨਾਂ ਨੇ ਬੜੀ ਹਾਰਡ ਵਰਕ ਕੀਤੀ। ਅੱਜ ਅਸੀਂ ਕੱਲੇ ਅਸੀਂ ਇੱਕ ਲੱਖ ਬੱਚੇ ਨੂੰ ਤਾਂ ਸੋਚ ਰਹੇ ਹਾਂ ਕਿ ਇਹਨਾਂ ਦਾ ਕੀ ਹੋਏਗਾ, ਲੇਕਿਨ ਅਸੀਂ ਇਹ ਨਹੀਂ ਸੋਚ ਰਹੇ ਕਿ ਉਹ ਬਾਕੀ ਦੇ ਪੰਦਰਾਂ ਲੱਖ ਬੱਚਿਆਂ ਦੇ ਉੱਪਰ ਕੀ ਇੰਪੈਕਟ ਆਏਗਾ। ਐਦਾਂ ਦੀਆਂ ਜਦੋਂ ਅਸੀਂ ਚੀਜ਼ਾਂ ਕਰਦੇ ਹਾਂ ਤੇ ਬਾਕੀ ਬੱਚਿਆਂ ਦੇ ਉੱਪਰ ਵੀ ਇੰਪੈਕਟ ਆਏਗਾ, ਤਾਂ ਉਹਨਾਂ ਦੀ ਜ਼ਿੰਮੇਵਾਰੀ ਕੌਣ ਲਏਗਾ ਸਰ, ਜਿਨ੍ਹਾਂ ਨੇ ਪੜ੍ਹਾਈ ਕਰਕੇ?
ਕੀ ਕੀ ਇਹ ਇਸ ਮੈਂ ਤੁਹਾਡੀ ਗੱਲ ਟੋਕ ਰਿਹਾ, ਬਹੁਤ ਇੰਪੋਰਟੈਂਟ ਕੁਐਸਚਨ ਇੱਥੇ ਬਣਦਾ ਹੈ ਕਿ ਕੀ ਇਹ ਇਸ ਗੱਲ ਦਾ ਆਊਟਕਮ ਹੈ ਕਿ ਏਜੰਟਸ ਨੇ ਬਿਨਾਂ ਸੋਚੇ ਸਮਝੇ ਜਿੱਥੇ ਉਹਨਾਂ ਨੂੰ ਮੁਨਾਫਾ ਦਿਖਿਆ, ਪ੍ਰੋਫਿਟਸ ਦਿਖੇ, ਜਿੱਥੇ ਯੂਨੀਵਰਸਿਟੀਜ਼ ਦੀਆਂ ਸੀਟਾਂ ਭਰਨੀਆਂ ਦਿਖੀਆਂ, ਉੱਥੇ ਬੱਚਿਆਂ ਨੂੰ ਭੇਜੀ ਗਏ, ਇਰਰਿਸਪੈਕਟਿਵ ਆਫ the fact ਕਿ ਉੱਥੇ ਕੱਲ੍ਹ ਨੂੰ ਕੰਮ ਮਿਲੂਗਾ ਜਾਂ ਨਹੀਂ ਮਿਲੂਗਾ ਜਾਂ ਮਹਿੰਗਾਈ ਚੋਂ ਕੋਪ ਅਪ ਕਰ ਸਕਣਗੇ ਕਿ ਨਹੀਂ?
ਹਾਂਜੀ, ਬਿਲਕੁਲ ਸਹੀ ਗੱਲ ਹੈ। ਬਸ ਥੋੜਾ ਜਿਹਾ ਮੈਂ ਇਹਦੇ ਅੰਦਰ ਹੀ ਫਰਕ ਗੱਲ ਕਰਾਂਗਾ ਕਿ ਕਈ ਪ੍ਰਾਈਵੇਟ ਕਾਲਜ, ਜਿੱਦਾਂ ਮੈਂ ਪਿਛਲੀ ਵਾਰ ਵੀ ਬੋਲਿਆ ਸੀ, ਸਭ ਤੋਂ ਜ਼ਿਆਦਾ ਭਰੇ ਗਏ ਪ੍ਰਾਈਵੇਟ ਕਾਲਜਸ ਸਰ। ਅਸੀਂ ਆਪਣੀ ਕਮਿਸ਼ਨਸ ਦੇਖੀਆਂ ਏਜੰਟਸ ਨੇ, ਮੈਂ I am also an agent, ਮੈਂ ਇਹ ਤਾਂ ਨਹੀਂ ਕਹਿ ਸਕਦਾ ਮੈਂ ਉਸ ਏਜੰਟ ਕਮਿਊਨਿਟੀ ਤੋਂ ਅਲੱਗ ਹੈਗਾ ਜੀ। ਸੋ ਸਾਰੇ ਜਣਿਆਂ ਨੇ ਇਹ ਸੋਚਿਆ ਕਿ ਨਹੀਂ ਜੀ, ਅਸੀਂ ਪ੍ਰਾਈਵੇਟ ਕਾਲਜਸ ਦੇ ਵਿੱਚ ਬੱਚਿਆਂ ਨੂੰ ਭੇਜ ਦਿੰਦੇ ਹਾਂ। ਉਹਨਾਂ ਤੋਂ ਬਾਅਦ ਕੀ ਹੋਣਾ ਸੀ ਸਰ? ਪ੍ਰਾਈਵੇਟ ਕਾਲਜ ਸਰ ਤੁਹਾਨੂੰ ਵੀ ਪਤਾ, ਅਗਰ ਅੱਛੀ ਕੁਆਲਿਟੀ ਐਜੂਕੇਸ਼ਨ ਮਿਲਣੀ ਨਹੀਂ ਸੀ ਤਾਂ ਜੌਬ ਨਹੀਂ ਮਿਲਣੀ ਸੀ, ਜੌਬ ਨਹੀਂ ਮਿਲਣੀ ਸੀ ਤਾਂ ਤੁਹਾਨੂੰ ਰੈਜ਼ੀਡੈਂਸੀ ਨਹੀਂ ਮਿਲਣੀ ਸੀ। ਸਿੰਪਲ ਜਿਹੀ ਗੱਲ ਸੀ ਸਰ।
ਮਾਪਿਓ ਵੀ ਕਸੂਰਵਾਰ ਨੇ।
ਸਰ ਐਵਰੀਬਾਡੀ, ਕਿਉਂਕਿ ਹਰ ਕੋਈ ਇਹਦੇ ਚ ਸੀਰੀਜ਼ ਵਾਈਜ਼ ਕੰਟਰੀਬਿਊਟ ਕਰਦਾ। ਮਾਪਿਓ ਕਿੱਦਾਂ ਕਸੂਰਵਾਰ ਹੈ? ਮੈਂ ਕਿਉਂਕਿ ਮਾਪਿਓ ਕਹਿੰਦੇ ਸੀ ਅਸੀਂ ਪੈਕੇਜ ਕਰਨਾ, ਅਸੀਂ ਬਾਅਦ ਚ ਪੇਮੈਂਟਾਂ ਦੇਣੀ ਹੈ। ਉਹ ਐਦਾਂ ਦੇ ਏਜੰਟਾਂ ਦੇ ਕੋਲ ਗਏ, ਇਸ ਲਈ ਉਹ ਕਸੂਰਵਾਰ ਹੈ। ਇਸ ਲਈ ਕਸੂਰਵਾਰ ਨਹੀਂ ਕਿ ਉਹਨਾਂ ਨੇ ਬਾਹਰ ਭੇਜਿਆ ਬੱਚਾ, ਉਹ ਇਸ ਲਈ ਕਸੂਰਵਾਰ ਹੈ ਕਿਉਂਕਿ they wanted to have the, ਮਤਲਬ ਉਹ ਆਪਣੇ ਆਪਣਾ ਜਿਹੜਾ ਉਹਨਾਂ ਦਾ ਟਰਸਟ ਨਹੀਂ ਬਣ ਰਿਹਾ ਸੀ, ਥੋੜਾ ਰਿਸਰਚ ਨਹੀਂ ਕਰਨਾ ਚਾਹ ਰਹੇ ਸੀ, ਇਸ ਲਈ ਉਹ ਕਸੂਰਵਾਰ ਹੈ ਕਿ ਆਪਣੇ ਬੱਚੇ ਨੂੰ ਭੇਜਿਆ। ਬੱਚਾ ਇਸ ਲਈ ਥੋੜਾ ਕਸੂਰਵਾਰ ਹੈ ਕਿਉਂਕਿ ਉੱਥੇ ਜਾ ਕੇ ਉਹਨੂੰ ਈਜ਼ੀ ਪੜ੍ਹਾਈ ਕਰਨੀ ਸੀ, ਉਹਨੇ ਬਿਜ਼ਨਸ ਹੀ ਪੜ੍ਹਨਾ ਸੀ।
ਉਹ ਹੋਰ ਕੁਝ ਪੜ੍ਹਨਾ ਹੀ ਨਹੀਂ ਚਾਹ ਰਿਹਾ ਸੀ।
ਹੁਣ ਜਿਹੜਾ ਬੱਚਾ ਜਾਣਾ ਚਾਹ ਰਿਹਾ, ਉਹ ਡਰ ਗਿਆ, ਉਹ ਆਲਟਰਨੇਟਸ ਦੇਖਣ ਲੱਗ ਗਿਆ, ਜਾਂ ਉਹ ਸੋਚਦਾ ਹੈ ਕਿ ਕਿਉਂ ਨਾ ਇੱਥੇ ਰਹਿ ਕੇ ਇੱਥੇ ਹੀ ਕਿਸੇ ਯੂਨੀਵਰਸਿਟੀ 'ਚ ਮੈਂ ਐਡਮਿਸ਼ਨ ਲੈ ਲੈਣਾ, ਮੇਰੇ ਤੋਂ ਪਹਿਲਾਂ ਵਾਲੀਆਂ ਜਨਰੇਸ਼ਨਸ ਵੀ ਤਾਂ ਇਹੀ ਕਰ ਰਹੀਆਂ ਸੀਗੀਆਂ।
ਹੂੰ
ਪਰ ਉਹਦੇ ਮਨ ਦੇ ਅੰਦਰ ਇੱਕ ਚਾਅ ਜ਼ਰੂਰ ਸੀਗਾ ਕਿ ਮੈਂ ਕੈਨੇਡਾ ਜਾਣਾ ਚਾਹੁੰਦਾ।
ਹੂੰ
ਇਸ ਨੈਗੇਟਿਵਿਟੀ ਨੂੰ ਕਿਵੇਂ ਤੋੜੋਗੇ?
ਮੈਨੂੰ ਕੁਝ ਨਹੀਂ ਕਰਨਾ ਸਰ, ਕਿਸੇ ਨੂੰ ਵੀ ਕੁਝ ਨਹੀਂ ਕਰਨਾ। ਮੈਂ ਆਪਣੇ ਐਕਸਪੀਰੀਅੰਸ ਨਾਲ, ਇਸ ਲਾਈਨ 'ਚ ਸਤਾਈ ਸਾਲ ਹੋ ਗਏ ਸਰ ਮੈਨੂੰ। ਦੋ ਹਜ਼ਾਰ ਅੱਠ 'ਚ ਮੈਂ ਫੇਜ਼ ਦੇਖਿਆ ਸੀ ਤਾਂ ਮੈਨੂੰ ਇਦਾਂ ਲੱਗਿਆ ਸੀ ਕਿ ਖਤਮ ਸਭ ਕੁਝ। ਤਿੰਨ ਹਜ਼ਾਰ ਬੱਚਾ ਅਸੀਂ ਆਸਟ੍ਰੇਲੀਆ ਕਰਦੇ ਸੀ ਦੋ ਹਜ਼ਾਰ ਸੱਤ ਅੱਠ ਦੇ ਅੰਦਰ। ਮੈਨੂੰ ਲੱਗਿਆ ਕਿ ਮਾਰਕੀਟ ਖਤਮ ਹੈ। ਉਦੋਂ ਵੀਜ਼ਾ ਹੀ ਨਹੀਂ ਲੱਗ ਰਿਹਾ ਸੀ ਸਰ। ਹੁਣ ਤਾਂ ਫਿਰ ਵੀਜ਼ਾਸ ਆ ਰਹੇ ਹੈ ਨਾ ਸਰ, ਹੁਣ ਤੁਸੀਂ ਪ੍ਰੋਫਾਈਲ ਭੇਜੋ, ਇਮੀਗ੍ਰੇਸ਼ਨ ਵੀਜ਼ਾ ਦਿੰਦੀ ਹੈ ਤੁਹਾਨੂੰ। ਉਦੋਂ ਵੀਜ਼ਾ ਹੀ ਨਹੀਂ ਲੱਗ ਰਿਹਾ ਸੀ। ਉਸ ਤੋਂ ਬਾਅਦ ਕੀ ਹੋਇਆ ਸਰ? ਅੱਜ ਹਰ ਬੰਦਾ ਆਸਟ੍ਰੇਲੀਆ ਜਾਣਾ ਚਾਹ ਰਿਹਾ। ਤੁਸੀਂ ਮੇਰੀ mark my word sir, ਦੋ ਹਜ਼ਾਰ ਛੱਬੀ ਮਿਡ ਤੱਕ ਲੋਕ ਕੈਨੇਡਾ ਜਾਣ ਲਈ ਦੁਬਾਰਾ ਤਰਸਣਗੇ, ਜਿਹੜੇ ਅੱਜ ਕਹਿ ਰਹੇ ਅਸੀਂ ਕੈਨੇਡਾ ਨਹੀਂ ਜਾਣਾ। ਇਹ ਜਿਹੜੀ ਗਵਰਨਮੈਂਟ ਕਰ ਰਹੀ ਹੈ, ਚਾਹੇ ਅਸੀਂ ਕਹੀਏ ਇਲੈਕਸ਼ਨਸ ਹੈ, ਚਾਹੇ ਇਹਨੂੰ ਤੁਸੀਂ ਆਪਾਂ ਇਲੈਕਸ਼ਨ ਦਾ ਕਹਿ ਦਈਏ, ਉਹ ਵੀ ਹੈਗਾ, ਉਹ ਵੀ ਫੈਕਟ ਹੈ, ਇਹਨੂੰ ਮੈਂ ਨਹੀਂ ਡਿਨਾਈ ਕਰਾਂਗਾ। ਚਾਹੇ ਉਹਨਾਂ ਉਹਨਾਂ ਦੇ ਕੋਲ ਉਹਨਾਂ ਦੇ ਲੋਕਲ ਲੋਕਾਂ ਦਾ ਪ੍ਰੈਸ਼ਰ ਸੀ, ਉਹ ਵੀ ਸਹੀ ਗੱਲ ਹੈ। ਬਟ ਬਿਸਾਈਡ that, ਇੱਕ ਚੀਜ਼ ਨੂੰ ਹੋਰ ਨਹੀਂ ਸਾਨੂੰ ਭੁੱਲਣਾ ਚਾਹੀਦਾ, ਕੁਝ ਲੂਪ ਹੋਲਸ ਵੀ ਸੀ ਉਹਨਾਂ ਦੀ ਸਰਕਾਰ ਦੇ ਅੰਦਰ ਜਿਨ੍ਹਾਂ ਨੂੰ ਲੋਕਾਂ ਨੇ ਮਿਸਯੂਜ਼ ਵੀ ਕੀਤਾ, ਜਿੱਦਾਂ ਅੰਡਰ ਗ੍ਰੈਜੂਏਸ਼ਨ ਨੂੰ ਸਪਾਊਸ ਦੇ ਨਾਲ ਭੇਜ ਦੇਣਾ ਪ੍ਰਾਈਵੇਟ ਕਾਲਜ, ਉਹ ਠੀਕ ਨਹੀਂ ਸੀ ਸਰ।
ਜੀ ਬਿਲਕੁਲ, ਉਹ ਠੀਕ ਨਹੀਂ ਸੀ,
ਆਪਾਂ
ਪਰ ਇਹ ਬਹੁਤ ਵੱਡਾ ਬਿਜ਼ਨਸ ਮਾਡਲ ਰਿਹਾ ਪੰਜਾਬ ਦੇ ਏਜੰਟਸ ਦਾ।
ਬਿਲਕੁਲ ਰਿਹਾ ਹੋਵੇਗਾ, ਬੜੇ ਸਾਰਿਆਂ ਨੂੰ ਨੁਕਸਾਨ ਹੋਇਆ।
ਕਿਵੇਂ ਵਿਆਹ ਹੋਏ, ਸੁਸਾਈਡਸ ਹੋਏ, ਗਲੋਬਲੀ ਇਹ ਚਰਚਾ ਦਾ ਵਿਸ਼ਾ ਰਿਹਾ।
ਹਾਂ, ਬਿਲਕੁਲ ਬਿਲਕੁਲ ਸਰ, ਉਹ ਉਹਨਾਂ ਨੇ ਲੂਪਹੋਲਸ ਨੂੰ ਕਲੋਜ਼ ਤਾਂ ਕਰਨਾ ਸੀ। ਹੁਣ ਅੱਜ ਦੀ ਡੇਟ ਦੇ ਅੰਦਰ ਜਿਹੜੀ ਕੈਨੇਡੀਅਨ ਐਜੂਕੇਸ਼ਨ ਹੈ, ਚਾਹੇ ਉਹ ਉਹਨਾਂ ਦੀ ਪਾਲ ਲਗਾਇਆ ਉਹਨਾਂ ਨੇ, ਕੈਪਿੰਗ ਕੀਤੀ ਯੂਜੀ, ਸਾਰੇ ਜਿੰਨੇ ਵੀ, ਮੈਂ ਇੱਕ ਹੋਰ ਤੁਹਾਨੂੰ ਗੱਲ ਕਹਿਣਾ ਚਾਹੂੰਗਾ ਅੱਜ ਕਿ ਜਿੰਨੀਆਂ ਵੀ ਪਾਲਿਸੀਜ਼ ਆਈਆਂ, they all have affected U G, not P G. ਇੱਕ ਵੀ ਪਾਲਿਸੀ ਅਗੇਂਸਟ ਪੀਜੀ ਨਹੀਂ ਆਈ। ਅੰਡਰ ਗ੍ਰੈਜੂਏਸ਼ਨ ਵਾਲੇ ਬੱਚਿਆਂ ਨੂੰ ਉਹਨਾਂ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਉਹ ਜਿਹੜੇ ਮਿਸਯੂਜ਼ ਹੋ ਰਹੇ ਸੀ ਜਾਂ ਪ੍ਰਾਈਵੇਟ ਕਾਲਜਸ ਦੇ ਵਿੱਚ ਜਾ ਰਹੇ ਸੀ ਜਾਂ ਅੱਛੀਆਂ ਪੜ੍ਹਾਈਆਂ ਨਹੀਂ ਕਰ ਰਹੇ ਸੀ, ਉਹ ਕਹਿ ਰਹੇ ਟ੍ਰੇਡ ਕੋਰਸ ਕਰੋ। ਅੱਜ ਵੀ ਉਹ welcome ਕਰ ਰਹੇ। ਅੱਜ ਵੀ ਕੈਨੇਡਾ ਦੋਨੋਂ ਹੱਥਾਂ ਨਾਲ ਵੀਜ਼ਾ ਦੇ ਰਿਹਾ ਟ੍ਰੇਡ ਕੋਰਸਸ ਦੇ ਉੱਪਰ। ਅੱਜ ਵੀ ਕੈਨੇਡਾ ਬੈਚਲਰਸ ਦੇ ਉੱਪਰ ਵੀਜ਼ਾ ਦੇ ਰਿਹਾ। ਅੱਜ ਵੀ ਕੈਨੇਡਾ ਮਾਸਟਰਸ ਦੇ ਉੱਪਰ ਵੀਜ਼ਾ ਦੇ ਰਿਹਾ। ਕੈਨੇਡਾ ਨੇ ਆਪਣੇ ਡੋਰਸ ਨਹੀਂ ਬੰਦ ਕੀਤੇ ਜਿੱਦਾਂ ਲੋਕ ਕਹਿੰਦੇ ਆ। ਕੈਨੇਡਾ ਅੱਜ ਵੀ ਪੋਸਟ ਜਿਹੜਾ ਗ੍ਰੈਜੂਏਸ਼ਨ ਵਰਕ ਪਰਮਿਟ ਹੁੰਦਾ, ਜਿਹੜਾ ਜੋ ਵੀ ਤੁਸੀਂ ਪੜ੍ਹਾਈ ਕਰੋ, ਦੋ ਸਾਲ, ਤਿੰਨ ਸਾਲ ਦਾ ਵਰਕ ਪਰਮਿਟ ਮਿਲਣਾ, ਉਹ ਦੇ ਰਹੇ। ਲੇਕਿਨ ਹੁਣ ਸਾਨੂੰ ਸੋਚਣ ਦੀ ਗੱਲ ਹੈ ਕਿ ਕੈਨੇਡਾ ਜਿਹੜੀ ਪੀਆਰ ਦੇਗਾ, ਜੋ ਕਿ ਪਹਿਲਾਂ ਲੋਕਾਂ ਨੂੰ ਲੱਗਦਾ ਸੀ ਅਗਰ ਅਸੀਂ ਕੈਨੇਡਾ ਲੈਂਡ ਕਰਕੇ ਪੀਆਰ ਹੋਣੀ ਹੋਣੀ ਹੈ, ਉਹ ਵਾਲੀ ਜਿਹੜੀ ਚੀਜ਼ ਹੈ, ਉਹਨੂੰ ਉਹਨਾਂ ਨੇ ਕਿਹਾ ਕਿ ਅਸੀਂ ਕੁਆਲੀਫਾਈ ਲੋਕਾਂ ਨੂੰ ਪੀਆਰ ਦਾਂਗੇ।
ਬਿਲਕੁਲ।
ਇੱਕ ਦੋ ਦੋ ਅਲੱਗ-ਅਲੱਗ ਵੀਜ਼ਾਸ ਹੈ ਸਰ। ਇੱਕ ਹੈ ਸਟੱਡੀ ਵੀਜ਼ਾ, ਉਹਦੇ ਕੁਝ ਆਪਣੇ ਐਡਵਾਂਟੇਜਸ ਹੈ, ਤੁਹਾਡੀ ਤੁਹਾਡੀ ਇੱਕ ਆਰਓਆਈ ਹੈ, ਤੁਹਾਨੂੰ ਕੀ ਮਿਲਣਾ ਉਹਦਾ ਰਿਟਰਨ ਔਨ ਇਨਵੈਸਟਮੈਂਟ ਜਿਹਨੂੰ ਅਸੀਂ ਕਹਿੰਦੇ ਹਾਂ, ਔਰ ਇੱਕ ਹੈ ਤੁਹਾਡੀ ਰੈਜ਼ੀਡੈਂਸੀ। ਅਸੀਂ ਪਹਿਲਾਂ ਨੂੰ ਦੋਨਾਂ ਨੂੰ ਇੱਕੋ ਹੀ ਵੀਜ਼ਾ ਮੰਨ ਕੇ ਚੱਲਦੇ ਸੀ।
ਜੀ।
ਹੁਣ ਉਹਨਾਂ ਨੇ ਕਿਹਾ ਕਿ ਸਟੱਡੀ ਵੀਜ਼ਾ ਤਾਂ ਮੋਸਟ welcome, ਲੇਕਿਨ ਪੀਆਰ ਲਈ ਤੁਹਾਨੂੰ ਆਪਣੇ ਨੂੰ ਜਸਟੀਫਾਈ ਕਰਨਾ ਪਏਗਾ। ਔਰ ਉਹਨਾਂ ਲਈ ਅਸੀਂ ਹਰ ਬੱਚੇ ਨੂੰ, ਮੈਂ ਇਹ ਰਿਕੁਐਸਟ ਕਰਾਂਗਾ ਕਿ ਹਰ ਬੱਚੇ ਨੂੰ ਥੋੜੀ ਰਿਸਰਚ ਜ਼ਰੂਰ ਕਰਨੀ ਚਾਹੀਦੀ ਹੈ, ਪੇਰੈਂਟਸ ਨੂੰ ਕਰਨੀ ਚਾਹੀਦੀ ਹੈ।
ਕਿ ਅਸੀਂ ਜਿਹੜੀਆਂ ਤਿੰਨ ਗੱਲਾਂ ਨੂੰ ਫੋਲੋ ਕਰ ਲਓ ਸਰ, ਸਿੰਪਲ ਤਿੰਨ ਗੱਲਾਂ, ਜਿਨ੍ਹਾਂ ਨੇ ਵੀ ਕੈਨੇਡਾ ਜਾਣਾ ਹੈ, ਉਹ ਮੈਨੂੰ ਆ ਕੇ ਪਕੜ ਸਕਦੇ ਹੈ, ਚਾਹੇ ਕਿਤੋਂ ਵੀ ਜਾਣ, they can call me back ਕਿ ਤੁਹਾਡੀ ਅਸੀਂ ਐਡਵਾਈਸ ਸੁਣੀ ਸੀ। ਪਹਿਲੀ ਗੱਲ, they must learn the second language. Second language ਜਿੱਦਾਂ ਆਪਾਂ ਯੂਐਸ ਦੇ ਵਿੱਚ ਕਹਿੰਦੇ ਸਪੈਨਿਸ਼, ਅਗਰ ਕੈਨੇਡਾ ਜਾਣਾ ਤਾਂ French. Second, they should go to the regional area. M T V ਬਹੁਤ ਜ਼ਿਆਦਾ ਬੱਚਾ ਚਲਾ ਗਿਆ, ਜਿਹਨੂੰ ਅਸੀਂ ਕਹਿੰਦੇ ਮੌਂਟਰੀਅਲ, ਟੋਰਾਂਟੋ, ਵੈਨਕੂਵਰ। ਥੋੜਾ ਜਿਹਾ ਮੂਵ ਕਰ ਜਾਓ ਥੋੜੀ ਦੇਰ ਲਈ, ਦੋ ਤਿੰਨ ਸਾਲ ਲਈ ਰੀਜਨਲ ਏਰੀਆ ਜਾਓ, ਤੁਹਾਨੂੰ ਉੱਥੇ ਜੌਬਸ ਵੀ ਮਿਲਣਗੀਆਂ, ਹਾਊਸਿੰਗ ਵੀ ਮਿਲੇਗੀ। ਜਿਹੜਾ ਹਾਊਸਿੰਗ ਦੇ ਉੱਪਰ ਇੱਕ ਇੰਪੈਕਟ ਆਇਆ ਸੀ, ਡਬਲ ਜੀਆਈਸੀ ਕਰਤੀ। ਮੈਂ ਇਹਦੇ ਉੱਪਰ ਵੀ ਆਪਣੇ ਲਿੰਕਡਇਨ ਦੇ ਉੱਪਰ ਜਾਂ ਬੜਾ ਪ੍ਰੋਟੈਸਟ ਕੀਤਾ ਕਿ ਹਾਊਸਿੰਗ ਸਿਰਫ ਤਿੰਨ ਜਾਂ ਪੰਜ ਸ਼ਹਿਰਾਂ ਦੇ ਉੱਪਰ ਇਫੈਕਟ ਸੀ, ਪੂਰੀ ਕੈਨੇਡਾ ਦੇ ਅੰਦਰ ਹਾਊਸਿੰਗ ਦਾ ਇੰਨਾ ਕ੍ਰਾਈਸਿਸ ਨਹੀਂ ਸੀ। ਲੇਕਿਨ ਇਹਨਾਂ ਨੇ ਪੂਰੇ ਕੈਨੇਡਾ ਦੇ ਉੱਪਰ ਕਰਤਾ ਕਿ ਜਦ ਵੀਹ ਹਜ਼ਾਰ ਡਾਲਰਸ ਦੇਣੇ ਤਾਂ everybody has to pay double G I C. But ਉਹ ਚਲੋ ਐਨੀਵੇ, ਅਸੀਂ ਅਸੀਂ ਤਾਂ ਸਿਰਫ ਪ੍ਰੋਟੈਸਟ ਕਰ ਸਕਦੇ ਹਾਂ ਥਰੂ ਆਪਣੇ ਵੇ ਨਾਲ, but we are not a government.
ਐਬਸੋਲੂਟਲੀ।
So housing ਲਈ ਵੀ ਤੁਹਾਨੂੰ ਈਜ਼ੀ ਮਿਲਣਗੇ, ਘਰ ਈਜ਼ੀ ਮਿਲਣਗੇ ਅਗਰ ਰੀਜਨਲ ਏਰੀਆ ਜਾ ਰਹੇ ਹੋ। ਲਾਸਟ, ਟ੍ਰੇਡ ਕੋਰਸਸ ਜਿਹੜੇ ਤੁਹਾਨੂੰ ਹੱਥ ਦਾ ਹੁਨਰ ਦੇਣ ਕੁਝ, ਐਦਾਂ ਦੇ ਕੋਰਸਸ ਕਰੋ ਅਗਰ ਤੁਸੀਂ ਬਲੂ ਕਾਲਰ ਜੌਬਸ ਜਾਂ ਪੀਆਰ ਨੂੰ ਹੀ ਸਿਰਫ ਰੱਖ ਕੇ ਮਨ ਚ ਜਾਣਾ ਚਾਹ ਰਹੇ ਹੋ, ਅਸੀਂ ਕੈਨੇਡਾ ਜਾਣਾ ਚਾਹ ਰਹੇ ਹਾਂ। ਸੋ ਇਹ ਤਿੰਨ ਚੀਜ਼ਾਂ ਬਸ।
ਮੇਰਾ ਸਵਾਲ ਬਹੁਤ ਸਪਸ਼ਟ ਤੁਹਾਨੂੰ ਇੱਕ ਵੀਜ਼ਾ ਦੇ ਪੁਆਇੰਟ ਆਫ View ਤੋਂ ਹੈ।
ਹੂੰ ਹਾਂਜੀ
ਤੁਹਾਡੇ ਮੁਤਾਬਿਕ ਹੁਣ ਕਿੱਥੇ ਜਾਇਆ ਜਾਵੇ, ਔਰ ਜੇ ਕੋਈ ਤੁਹਾਡੇ ਕੋਲ ਆਂਦਾ ਹੈ ਤਾਂ ਵੀਜ਼ਾ ਲਵਾਉਣ ਦਾ ਫੰਡਸ ਕਿੰਨੇ ਚਾਹੀਦੇ ਹੈ, ਤਰੀਕਾ ਕੀ ਹੈ ਔਰ ਉਹਦੇ ਆਇਲਸ ਕਿੰਨਾ ਚਾਹੀਦਾ?
ਹੂੰ ਹੂੰ ਬਿਲਕੁਲ ਠੀਕ ਹੈ ਸਰ। ਦੇਖੋ, ਸਭ ਤੋਂ ਪਹਿਲਾਂ ਮੈਂ ਲਾਸਟ ਗੱਲ ਤੋਂ ਸਟਾਰਟ ਕਰਾਂਗਾ। We have giving lot of education loans also now.
ਜੀ
ਜਿੱਦਾਂ ਅਸੀਂ ਪਹਿਲਾਂ ਇੰਟਰਨੈਸ਼ਨਲ ਟਾਈ ਅਪ ਕੀਤਾ ਸੀ, ਹੁਣ ਅਸੀਂ ਕਈ ਇੰਡੀਅਨ ਕੰਪਨੀਆਂ ਨਾਲ ਵੀ ਟਾਈ ਅਪ ਕੀਤਾ ਔਰ ਉਹ ਜਿਨ੍ਹਾਂ ਨੇ ਵੀ ਕੈਨੇਡਾ ਜਾਣਾ ਹੈ ਅੱਜ ਦੀ ਡੇਟ ਦੇ ਅੰਦਰ, we are ready to give them, provide them in loans on a very, ਮਤਲਬ ਇਨੀਸ਼ੀਅਲ ਇਨਵੈਸਟਮੈਂਟ ਕਿੰਨੀ?
ਜੀ,
ਚਾਰ ਸਾਢੇ ਚਾਰ ਲੱਖ ਰੁਪਏ ਸਾਲ ਦੀ ਫੀਸ, ਬੱਚਾ ਜੀਆਈਸੀ ਆਪਣੀ ਭਰ ਦੇ,
ਮਤਲਬ ਸਾਢੇ ਚਾਰ ਲੱਖ ਰੁਪਏ ਦਿਓ ਤੇ ਕੈਨੇਡਾ ਜਾਓ।
ਕੈਨੇਡਾ ਜਾ ਸਕਦੇ ਔਰ ਬਾਕੀ ਆਪਣੀ ਈਜ਼ੀ ਇੰਸਟਾਲਮੈਂਟ ਇੱਥੇ ਇੰਡੀਆ 'ਚ ਹੀ ਪੇਰੈਂਟਸ ਪੇ ਕਰ ਸਕਦੇ ਅਗਰ ਬੱਚੇ ਦੇ ਤੁਸੀਂ ਲੋਡ ਨਹੀਂ ਪਾਣਾ। ਸੋ ਬੜਾ ਇੱਕ ਈਜ਼ੀ ਅਸੀਂ ਉਹਨਾਂ ਨੂੰ ਆਪਸ਼ਨਸ ਦੇ ਰਹੇ ਹੈਗੇ। ਗਵਰਨਮੈਂਟ ਕਾਲਜ, ਕੋਈ ਪ੍ਰਾਈਵੇਟ ਕਾਲਜ ਨਹੀਂ, trade courses, regional area, government colleges, ਇਹ ਚਾਰ ਪੰਜ ਟਿਕਸ ਅਸੀਂ ਲਗਾਵਾਂਗੇ ਕਿ ਸਾਰਾ ਬੱਚਾ ਜਾਏਗਾ ਔਰ ਅੱਛੇ ਬੱਚੇ ਪੇਰੈਂਟਸ ਨੂੰ ਵੀ ਈਜ਼ੀ ਹੈ।
ਜੀ
ਦੂਸਰਾ ਗੱਲ ਹੈ, ਦੇਖੋ, ਅੱਜ ਦੀ ਡੇਟ ਦੇ ਅੰਦਰ ਤੁਸੀਂ ਬੜਾ ਅੱਛਾ ਕੁਐਸਚਨ ਪੁੱਛਿਆ ਕਿ ਕਿੰਨੇ ਆਇਲਸ ਦਾ ਸਕੋਰ ਚਾਹੀਦਾ। ਕਿਤੇ ਵੀ ਅਸੀਂ ਜਾਣਾ ਹੈ, ਦੁਨੀਆ ਭਰ ਸਿਰਫ ਪੰਜ ਹੀ ਮੇਜਰ ਡੈਸਟੀਨੇਸ਼ਨ ਹੈ, ਅਲਟੀਮੇਟਲੀ ਉਸੇ ਪੰਜ ਡੈਸਟੀਨੇਸ਼ਨ ਨੂੰ ਲੋਕ ਜਾਣਾ ਚਾਹੁੰਦੇ ਹਨ। ਨੰਬਰ ਇੱਕ ਅਸੀਂ ਯੂਐਸ ਕਹਿ ਲੈਂਦੇ ਹਾਂ। ਈਵਨ ਕਿ ਹੁਣ ਸਾਨੂੰ, ਮੈਂ ਇਹ ਵੀ ਮੈਸੇਜ ਦੇਣਾ ਚਾਹਾਂਗਾ, ਬੜੇ ਬੱਚੇ ਕੈਨੇਡਾ ਲੀਗਲੀ ਪਹੁੰਚ ਰਹੇ ਹਨ, then then they do donkey. ਇਹ ਅਸੀਂ ਆ ਰਿਹਾ, ਇਹ ਗਲਤ ਗੱਲ ਹੈ, ਇਹ ਨਾ ਕਰੋ।
ਜੀ,
ਉੱਥੇ ਡੇਟਾ ਕੋਰਿਲੇਟ ਹੁੰਦਾ ਹੈ ਯੂਐਸ ਔਰ ਕੈਨੇਡਾ ਦਾ, ਉੱਥੇ ਜਾ ਕੇ ਤੁਹਾਨੂੰ ਕੋਈ ਫਾਇਦਾ ਨਹੀਂ ਮਿਲਣਾ ਅਗਰ ਤੁਸੀਂ ਸੋਚ ਰਹੇ ਹੋ ਅਸੀਂ ਰਿਫਿਊਜੀ ਵੀਜ਼ਾ ਦਾ ਕੋਈ ਐਡਵਾਂਟੇਜ ਲਾਂਗੇ।
ਇਹ ਇਹ ਨਵੀਂ ਬਹੁਤ ਨਵਾਂ ਟ੍ਰੈਂਡ ਪਿਆ ਕਿ ਜਾਓ ਉੱਥੇ ਦੋ ਤਿੰਨ ਲੱਖ ਦਿਓ ਤੇ ਫਿਰ ਉੱਥੋਂ ਈਵਨ ਉਹ ਟਪਾ ਦਿੰਦੇ ਨੇ ਬਾਰਡਰ ਤੇ ਤੁਸੀਂ ਯੂ ਐਸ ਜਾ ਸਕਦੇ ਹੋ।
ਹਾਂ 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 ਸੋ ਇਹ ਬਹੁਤ ਗਲਤ ਹੈ ਕਿਉਂਕਿ ਦੋਨੋਂ ਕੰਟਰੀਆਂ ਕੋਲ ਡੇਟਾ ਸ਼ੇਅਰ ਹੈ ਕਿ ਜਦੋਂ ਤੁਸੀਂ ਲੀਗਲੀ ਕੈਨੇਡਾ 'ਚ ਐਂਟਰ ਕਰ ਰਹੇ ਹੋ, ਵਾਈ you illegally, ਤੁਸੀਂ ਯੂਐਸ ਕਿਉਂ ਜਾ ਰਹੇ ਹੋ? ਇਹ ਬਹੁਤ ਸਾਰੇ ਬੱਚੇ ਕਰ ਰਹੇ ਵਿਦਆਊਟ ਨੋਇੰਗ ਕਿ ਕਿਉਂ ਕਰ ਰਹੇ ਹੈ।
ਬਸ ਅਸੀਂ ਯੂਐਸ ਜਾਣਾ ਹੈ, ਉਹ ਨਾ ਕਰਨ। ਖੈਰ, ਐਨੀਵੇ, ਆਇਲਸ ਦੇ ਅੰਦਰ ਦੇਖੋ, ਸੌਰੀ, ਪਹਿਲਾਂ ਮੈਂ ਉਹ ਗੱਲ ਕਰ ਦਿੰਦਾ ਕਿਹੜੇ ਕਿਹੜੇ ਕੰਟਰੀਆਂ 'ਚ ਜਾਣਾ ਹੈ।
ਜੀ ਜੀ
U S number one, number two ਮੇਰੇ ਖਿਆਲ ਨਾਲ ਆਸਟ੍ਰੇਲੀਆ, ਨੰਬਰ ਤਿੰਨ ਮੇਰੇ ਮੈਂ ਆਪਣੀ ਅਗਰ ਰੇਟਿੰਗਸ ਕਰਦਾ, ਮੇਰੀ ਨੰਬਰ ਤਿੰਨ ਰੇਟਿੰਗ ਅੱਜ ਵੀ Canada. Number four I would say Germany, number five I would say New Zealand. ਮੈਂ ਕਹਿ ਰਿਹਾ ਪੰਜੋਂ ਕੰਟਰੀਜ਼ ਆਪਣੇ ਆਪ 'ਚ ਬਹੁਤ ਬਰਾਬਰ ਹੈ। ਇਸ ਤੋਂ ਬਾਅਦ ਯੂਰਪ ਦੇ ਹੋਰ ਵੀ ਬੜੇ ਅੱਛੇ ਕੰਟਰੀਜ਼ ਹਨ, ਲਾਈਕ ਫਿਨਲੈਂਡ, ਨਾਰਵੇ ਵੀ ਹੈਗੇ, ਬਟ ਇਹ ਜਿਹੜੇ ਟੌਪ ਪੰਜ ਕੰਟਰੀਜ਼ ਹੈ ਜਿਹੜੇ ਅੱਜ ਵੀ ਬੱਚਿਆਂ ਨੂੰ ਅਟਰੈਕਟ ਕਰਦੇ ਹੈ, they are they have the potential ਔਰ ਇਹ ਅਗਲੇ ਦਸ ਸਾਲ ਲਈ ਇਹਨਾਂ 'ਚ ਕੋਈ ਪੋਟੈਂਸ਼ੀਅਲ ਮੈਨੂੰ ਮੈਨੂੰ ਇੱਦਾਂ ਲੱਗਦਾ, ਅਗਰ ਅਗਰ ਨੈਕਸਟ ਦਸ ਡੈਕੇਡਸ ਨੂੰ ਦੇਖਿਆ ਜਾਏ, ਸ਼ਾਰਟ ਗੋਲਸ ਨੂੰ ਵੀ ਦੇਖਿਆ ਜਾਏ, ਇਹ ਕੰਟਰੀਜ਼ ਬਹੁਤ ਪੋਟੈਂਸ਼ੀਅਲ ਹੈ। ਸਾਰੇ ਸਟੱਡੀ ਵੀਜ਼ਾ ਨੂੰ ਲੈ ਕੇ ਮੈਨੂੰ ਲੱਗਦਾ ਸਾਰੇ ਬਹੁਤ welcome ਕਰਨਗੇ ਬੱਚਿਆਂ ਨੂੰ, ਬਟ ਪ੍ਰੋਵਾਈਡਡ ਬੱਚੇ ਦੇ ਅੰਦਰ ਤਿੰਨ ਚੀਜ਼ਾਂ, ਜਿਹਨੂੰ ਅਸੀਂ ਪਹਿਲੀ ਚੀਜ਼ ਕਹਿੰਦੇ ਹਾਂ ਐਲੀਜੀਬਿਲਿਟੀ। ਐਲੀਜੀਬਿਲਿਟੀ 'ਚ ਤਿੰਨ ਚੀਜ਼ਾਂ ਆਉਂਦੀਆਂ, ਜਿਹਨੂੰ ਅਸੀਂ ਬੋਲਦੇ ਹਾਂ ਇੰਗਲਿਸ਼, ਜਿਹਨੂੰ ਅਸੀਂ ਆਇਲਸ, ਪੀਟੀਈ, ਟੋਫਲ ਕੁਝ ਵੀ ਕਰ ਸਕਦੇ ਹਾਂ।
ਜੀ
ਦੂਜੀ ਚੀਜ਼ ਆਉਂਦੀ ਐਜੂਕੇਸ਼ਨ। ਐਜੂਕੇਸ਼ਨ 'ਚ ਕੋਈ ਗੈਪ ਈਅਰ ਨਹੀਂ ਹੋਣਾ ਚਾਹੀਦਾ, ਪਰਸੈਂਟੇਜ ਅਰਾਊਂਡ ਸੱਤਰ ਪਰਸੈਂਟ ਰੱਖੋ ਔਰ ਅੱਛੇ ਬੋਰਡ ਤੋਂ ਤੁਸੀਂ ਪਾਸ ਆਊਟ ਹੋਏ ਹੋ।
ਹੂੰ
ਇਹ ਤਿੰਨ ਚੀਜ਼ਾਂ ਨੂੰ, ਇਹਨੂੰ ਪਹਿਲੇ ਚੀਜ਼ ਨੂੰ ਬੋਲਦੇ ਅਸੀਂ ਐਲੀਜੀਬਿਲਿਟੀ, ਔਰ ਇਹ ਐਲੀਜੀਬਿਲਿਟੀ ਦੇ ਬੇਸ ਤੇ ਤੁਹਾਨੂੰ ਐਡਮਿਸ਼ਨ ਮਿਲ ਜਾਂਦੀ ਹੈ ਕਾਲਜ ਦੇ ਅੰਦਰ।
ਜੀ ਜੀ ਹੂੰ
Once you get the college, ਇਹ ਤੁਹਾਡੀ ਐਲੀਜੀਬਿਲਿਟੀ ਸੈਕਸ਼ਨ ਖਤਮ ਹੋ ਗਿਆ। ਦਾ ਸੈਕੰਡ ਥਿੰਗ ਜਿਹੜੀ ਹੁੰਦੀ ਹੈ, ਜਿਹਨੂੰ ਅਸੀਂ ਬੋਲਦੇ ਹਾਂ ਫੰਡਸ, ਉਹ ਉਹਨੂੰ ਕਹਿੰਦੇ ਅਸੀਂ ਅਫੋਰਡੇਬਿਲਿਟੀ।
ਜੀ
ਪੇਰੈਂਟਸ ਕੀ ਅਫੋਰਡ ਕਰਦੇ ਆ, ਕਿਹੜੀ ਚੀਜ਼ ਨੂੰ ਅਫੋਰਡ ਕਰਦੇ ਆ, ਕਿਹੜੇ ਕੰਟਰੀ ਨੂੰ ਅਫੋਰਡ ਕਰਦੇ ਆ ਔਰ ਉਹਨਾਂ ਦੀ ਸੋਚ ਕੀ ਹੈ। ਐਵਰੀਬਾਡੀ ਸਾਡੇ ਕੋਲ, ਕਿਉਂਕਿ ਸਾਡੇ ਆਫਿਸਿਸ ਥੱਲੇ ਸਾਊਥ ਡਾਊਨ 'ਚ ਵੀ ਹੈਗੇ ਆ, ਪੂਨਾ ਹੈ, ਬੰਬੇ, ਉੱਥੇ ਅਲੱਗ-ਅਲੱਗ ਤਰ੍ਹਾਂ ਦੇ ਲੋਕ ਆਉਂਦੇ। They are they have a deep pockets, they wanted to send their child in the top college.
ਜੀ
ਹੁਣ ਅਸੀਂ we are very proudly say ਕਿ ਹੁਣ ਅਸੀਂ ਪੰਜਾਬ ਚੋਂ, ਮੈਂ ਹੁਣ ਤੁਹਾਡੇ ਨਾਲ ਆਊਟ ਆਫ the camera ਵੀ ਗੱਲ ਕਰ ਰਿਹਾ ਸੀ, ਇਹ ਵੀ ਮੈਂ ਦੱਸਣਾ ਚਾਹਾਂਗਾ, ਹੁਣ ਅਸੀਂ ਪੰਜਾਬ ਦੇ ਅੰਦਰ ਆਈਵੀ ਲੀਗਸ, ਜਿਹੜੇ ਕਿ ਡ੍ਰੀਮ ਹੈ ਕਿਸੇ ਵੀ ਬੱਚੇ ਲਈ, ਚਾਹੇ ਉਹ ਯੂਐਸ 'ਚ ਬੈਠਾ ਚਾਹੇ ਦੁਨੀਆ 'ਚ ਕਿਤੇ ਵੀ ਬੈਠਾ ਪੜਨ, ਹਾਰਵਰਡਸ, ਕੋਲੰਬੀਆ, ਉੱਥੇ ਪੰਜ ਬੱਚੇ ਭੇਜੇ ਪੰਜਾਬ 'ਚੋਂ।
ਬਿਲ ਹੂੰ
ਸੋ ਬੱਚਿਆਂ ਬੱਚੇ ਅੱਜਕੱਲ ਜਾਣਾ ਚਾਹ ਰਹੇ ਹੈ, ਯੂਐਸ ਵੀ ਜਾਣਾ ਚਾਹ ਰਹੇ ਹੈ। ਸੋ ਅਗਰ ਅਸੀਂ ਆਪਣੀ ਐਲੀਜੀਬਿਲਿਟੀ ਔਰ ਅਫੋਰਡੇਬਿਲਿਟੀ ਨੂੰ ਥੋੜਾ ਜਿਹਾ ਡਿਸਕਸ ਕਰੀਏ ਕੋਈ ਵੀ ਕਾਉਂਸਲਰ ਦੇ ਨਾਲ ਕਿ ਮੈਂ ਕਿੱਥੇ ਐਲੀਜੀਬਲ ਹੋ ਰਿਹਾ ਔਰ ਮੇਰੇ ਪੇਰੈਂਟਸ ਦੀ ਕੀ ਅਫੋਰਡੇਬਿਲਿਟੀ ਹੈ, ਕਿੰਨੀ ਦੇਰ ਤੱਕ ਉਹ ਮੈਨੂੰ ਰੀਪੇ ਕਰ ਸਕਦੇ ਹੈ, ਔਰ ਅਫੋਰਡੇਬਿਲਿਟੀ ਲਈ ਅਸੀਂ ਬੈਂਕ ਲੋਨਸ ਨੂੰ ਨਾਲ ਲੈ ਕੇ ਆਏ ਹੋਏ ਹਾਂ ਕਿ ਵੀ ਤੁਸੀਂ ਆਪਣੇ ਬੈਂਕ ਲੋਨਸ ਲੈ ਲਓ।
ਹੂੰ ਟੋਟਲ ਖਰਚਾ ਕਿੰਨਾ ਹੈ ਕੈਨੇਡਾ ਲਈ?
ਕਿਹੜੇ ਕੰਟਰੀ ਲਈ ਜੀ? ਅਗਰ ਕੈਨੇਡਾ ਲਈ ਅੱਜ ਜਾਣਾ ਹੈ ਸਰ, ਅਗਰ ਤੁਸੀਂ ਖੁਦ ਆਪਣੇ ਆਪ ਨੂੰ ਪੇ ਕਰ ਰਹੇ ਹੋ, you are paying, ਔਰ ਅਗਰ ਰੀਜਨਲ ਏਰੀਆ ਜਾਂਦੇ ਹੋ ਤਾਂ ਅਰਾਊਂਡ ਅਠਾਰਾਂ ਟੂ ਪੱਚੀ ਦੇ ਨੇੜੇ ਤੇੜੇ ਆਉਂਦਾ ਅਗਰ ਰੀਜਨਲ ਏਰੀਆ ਜਾਂਦੇ ਹੋ, ਕਿਉਂਕਿ ਅਗਰ ਤੁਸੀਂ ਨਾਨ ਰੀਜਨਲ ਏਰੀਆ ਆਉਂਦੇ ਹੋ ਤਾਂ then ਪੱਚੀ ਟੂ ਤੀਹ ਲੱਖ ਦੇ ਵਿੱਚ ਆਉਣਾ ਹੈ ਵਿਦ ਜੀਆਈਸੀ, ਫਿਰ ਉਹ ਉਹ ਤੁਹਾਡਾ ਚੌਵੀ ਤੋਂ ਤੀਹ ਲੱਖ ਦੇ ਅੰਦਰ।
ਹੂੰ ਪਰ ਜੇ ਕੋਈ ਬਰੈਂਪਟਨ, ਵੈਨਕੂਵਰ ਵੀ ਜਾਣਾ ਚਾਹ ਰਿਹਾ, ਜੇ ਅਰਾਊਂਡ ਤੀਹ ਲੱਖ ਵੀ ਹੈ, ਤਾਂ ਕੀ ਉਹ ਵੀ ਅਰਾਊਂਡ ਛੇ ਲੱਖ ਦੇ ਵਿੱਚ ਤੁਸੀਂ ਜਿਹੜਾ ਕਹਿ ਰਹੇ ਹੋ ਕਿ ਉਹ ਫਾਈਨੈਂਸ ਲੈ ਕੇ ਜਾ ਸਕਦਾ?
ਹੂੰ ਹੂੰ ਦੇਖੋ ਸਰ, ਇਹਦੇ ਅੰਦਰ I would divide the thing. ਇਹਦੇ ਅੰਦਰ ਦੋ ਦੋ ਤਿੰਨ ਚੀਜ਼ਾਂ ਹੁੰਦੀਆਂ।
ਜੀ
ਜਦੋਂ ਅਗਰ ਤੁਸੀਂ ਅਸੀਂ ਕਹਿ ਰਹੇ ਹੋ ਅਸੀਂ ਐਜੂਕੇਸ਼ਨ ਲੋਨ ਜਾਂ ਕਿਤੋਂ ਵੀ ਅਸੀਂ ਕੰਪਨੀਆਂ ਤੋਂ ਲੋਨ ਲੈਂਦੇ ਹਾਂ, ਜਿਹੜੀ ਐਨ ਬੀ ਸੀ ਕੰਪਨੀਆਂ ਹੈਗੀਆਂ, ਉਹਦੇ ਅੰਦਰ ਉਹ ਛੇ ਲੱਖ ਰੁਪਏ ਹੁਣ ਆਪਸ਼ਨ ਜਿਹੜਾ ਹੈਗਾ, ਉਹਨੂੰ ਮੈਂ ਉਹਨੂੰ ਮੈਂ ਹੋਰ ਰਿਡਿਊਸ ਕਰ ਦੇਣਾ, ਉਹਨੂੰ ਸਾਢੇ ਚਾਰ ਚ ਜਾ ਸਕਦਾ ਹੈ। ਸਾਢੇ ਚਾਰ ਲੱਖ ਰੁਪਏ ਇਨੀਸ਼ੀਅਲੀ ਉਹਨੇ ਉਹ ਕੰਪਨੀ ਨੂੰ ਦੇਣਾ, ਉਹਦੇ ਪੇਰੈਂਟਸ ਉਹਨੂੰ ਰੀਪੇ ਕਰਦੇ ਰਹਿਣਗੇ ਬਾਕੀ ਜੋ ਵੀ ਇੰਸਟਾਲਮੈਂਟਸ ਹੈਗੀਆਂ, ਜਿਹਦੇ ਅੰਦਰ ਉਹਦਾ fees has been taken care, ਜਿਹੜਾ ਉਹਦਾ ਫੀਸ ਦਾ ਖਰਚਾ ਟੇਕਨ ਕੇਅਰ ਹੋ ਗਿਆ, ਲੇਕਿਨ ਉਹਦੀ ਜਿਹੜੀ ਜੀਆਈਸੀ ਹੈ ਉਹ ਨਹੀਂ ਪੇਡ ਹੈ। ਦੋ ਸਾਲ ਦੀ ਫੀਸ ਉਹ ਆਪਣਾ ਇੱਥੋਂ ਦੀ ਆਰਾਮ ਨਾਲ ਜਿਹੜਾ ਉਹਦਾ ਫੀਸ ਹੈ, ਜੀਆਈਸੀ ਬੱਚਾ ਖੁਦ ਪੇ ਕਰ ਸਕਦਾ ਉੱਥੇ ਜਾ ਕੇ ਜਾਂ ਇੱਥੋਂ ਹੀ ਪੇ ਕਰਕੇ ਜਾ ਸਕਦਾ।
ਜੀ ਜੀ
ਸੋ ਅਗਰ ਟੋਟਲ ਐਕਸਪੈਂਸ ਨੂੰ ਦੇਖੀਏ, look at the total expense, then it is around thirteen, ਮਤਲਬ ਜੀਆਈਸੀ is around ਗਿਆਰਾਂ ਬਾਰਾਂ ਲੱਖ ਰੁਪਏ, ਤੇਰਾਂ ਲੱਖ ਰੁਪਏ ਜੀਆਈਸੀ ਹੋਗੀ ਔਰ ਚਾਰ ਸਾਢੇ ਚਾਰ ਲੱਖ ਰੁਪਏ, ਤਾਂ ਸੋਲਾਂ ਸਤਾਰਾਂ ਲੱਖ ਰੁਪਏ 'ਚ ਬੱਚਾ ਉੱਥੇ ਪਹੁੰਚ ਸਕਦਾ ਹੈ।
ਹੂੰ ਸਧਾਰਨ ਭਾਸ਼ਾ 'ਚ ਬਹੁਤ ਸਾਰੇ ਲੋਕ ਸਪਸ਼ਟ ਰੂਪ 'ਚ ਜਾਣਨਾ ਚਾਹੁੰਦੇ ਹੁੰਦੇ ਆ।
ਹੂੰ
ਛੇ ਲੱਖ 'ਚ ਆਪਾਂ ਪਿਛਲੀ ਵਾਰ ਗੱਲ ਕੀਤੀ ਹੈ, ਤਾਂ ਬਹੁਤ ਸਾਰੇ ਮੈਸੇਜ ਇਹ ਆਏ ਸੀ ਕਿ ਤੁਸੀਂ ਗੁੰਮਰਾਹ ਨਾ ਕਰੋ, ਕਿਵੇਂ ਪੋਸੀਬਲ ਹੈ?
ਬਿਲਕੁਲ ਜੀ। ਹੂੰ
ਮੈਂ ਦੁਬਾਰਾ ਅੱਜ ਉਹ ਕਲੈਰਿਟੀ ਦੇਣਾ ਚਾਹੁੰਦਾ, ਜੇ ਕੋਈ ਰਹਿ ਗਿਆ ਜਿਹਨੂੰ ਸਮਝ ਨਹੀਂ ਆਈ ਕਿ ਛੇ ਲੱਖ 'ਚ ਕਿਵੇਂ ਕੈਨੇਡਾ ਜਾਇਆ ਜਾ ਸਕਦਾ।
ਹੂੰ ਹਾਂਜੀ ਸਰ, ਛੇ ਲੱਖ ਰੁਪਏ ਅਸੀਂ ਇੱਕ ਐਜੂਕੇਸ਼ਨ ਲੋਨ ਕਰਾ ਰਹੇ ਹਾਂ। ਅੱਜ ਮੈਂ ਛੇ ਨਹੀਂ, ਮੈਂ ਕਹਿ ਰਿਹਾ ਸਾਢੇ ਚਾਰ ਕਹਿ ਰਿਹਾ, ਡੇਢ ਲੱਖ ਰੁਪਏ ਹੋਰ ਗਿਰਿਆ ਹੋਇਆ। ਨਾਓ ਵੀ have ਸਾਢੇ ਚਾਰ ਲੱਖ ਰੁਪਏ ਚ ਤੁਸੀਂ ਕੈਨੇਡਾ ਜਾਓ ਔਰ ਨਾਲ ਗਵਰਨਮੈਂਟ ਕਾਲਜ ਜਾਓ, ਨਾਲ ਰੀਜਨਲ ਏਰੀਆ 'ਚ ਜਾਓ, ਨਾਲ ਤੁਸੀਂ ਅੱਛਾ ਕੋਰਸ ਕਰਨ ਜਾਓ।
ਸਾਢੇ ਚਾਰ 'ਚ ਜਾਓ ਕੈਨੇਡਾ। ਹੂੰ
ਸੋ ਮੈਂ ਪ੍ਰਾਈਸ ਨੂੰ ਹੋਰ ਅਸੀਂ ਨੈਗੋਸ਼ੀਏਟ ਕਰਕੇ ਥੱਲੇ ਲਿਆਏ ਕਿ ਲੋਕਾਂ ਦੇ ਉੱਪਰ ਬਰਡਨ ਘੱਟ ਪਏ।
ਹੂੰ
ਬਟ ਇਹਦੇ ਅੰਦਰ ਜੀਆਈਸੀ ਨਹੀਂ ਇਨਕਲੂਡਡ, ਇਹਦੇ ਅੰਦਰ ਫੀਸ ਇਨਕਲੂਡਡ ਹੈ, because colleges ਜਾਂ ਬੈਂਕਸ ਕਾਲਜ ਦੀ ਫੀਸ ਦਿੰਦੇ, ਜੀਆਈਸੀ ਨਹੀਂ ਦਿੰਦੇ, ਕਿਉਂਕਿ ਜੀਆਈਸੀ ਤਾਂ ਪੈਸਾ ਤੁਹਾਡੇ ਕੋਲ ਹੀ ਆ ਰਿਹਾ ਨਾ, ਉਹ ਤੁਸੀਂ ਆਪਣਾ ਪੇ ਕਰ ਸਕਦੇ ਹੈਗੇ। So that is the how it is. So ਬੱਚੇ ਨੂੰ ਸਿਰਫ ਚਾਰ ਸਾਢੇ ਚਾਰ, ਹਾਂ, ਕਈ ਬੱਚਿਆਂ ਦੇ ਕੋਲ ਪੈਸਾ ਇੱਥੇ ਪਿਆ ਵੀ ਹੁੰਦਾ ਹੈ, they don't want to invest initially, so they can show the money.
ਬਿਲਕੁਲ
Non S D S ਦੇ ਅੰਦਰ ਫਾਈਲ ਵੀ ਲੱਗ ਸਕਦੀ ਹੈਗੀ, ਉਹਦਾ ਸਕਸੈਸ ਰੇਟ ਵੀ ਬਹੁਤ ਅੱਛਾ ਹੈਗਾ।
ਬਿਲਕੁਲ ਬਿਲਕੁਲ
ਸੋ ਤੁਸੀਂ ਐਜੂਕੇਸ਼ਨ ਲੋਨ ਲੈ ਲਓ, ਨਾਨ ਐਸਡੀਐਸ ਦੇ ਵਿੱਚ ਫਾਈਲ ਲੈ ਲਓ, ਤਾਂ ਸਿਰਫ ਸਾਢੇ ਚਾਰ ਲੱਖ 'ਚ ਹੀ ਪਹੁੰਚੋ। You can you don't need to pay bigger amount.
ਬਿਲਕੁਲ। ਮੈਂ ਆਖਰ ਦੇ ਵਿੱਚ ਕੈਨੇਡਾ ਔਰ ਯੂ ਮਾਫ ਕਰਨਾ, ਆਸਟ੍ਰੇਲੀਆ ਔਰ ਯੂ ਐਸ ਵੀ ਡਿਸਕਸ ਕਰਨਾ ਚਾਹੁੰਦਾ।
ਹਾਂਜੀ।
ਇਹ ਧਾਰਨਾ ਹੈ ਕਿ ਯੂ ਐਸ ਦਾ ਤਾਂ ਵੀਜ਼ਾ ਹੀ ਨਹੀਂ ਆਉਂਦਾ, ਇੰਟਰਵਿਊ ਦੇਣੀ ਪੈਂਦੀ ਹੈ, ਉਹ ਤਾਂ ਕ੍ਰੈਕ ਹੀ ਨਹੀਂ ਕਰ ਸਕਦੇ ਅਸੀਂ।
ਹੂੰ ਹੂੰ
ਕੀ ਵਾਕਿਆ ਹੀ ਪੰਜਾਬ ਦੇ ਸਟੂਡੈਂਟਸ ਯੂ ਐਸ ਜਾ ਕੇ ਪੜ੍ਹ ਸਕਦੇ?
ਬਿਲਕੁਲ ਸੌ ਪਰਸੈਂਟ ਪੜ੍ਹ ਸਕਦੇ ਹੈਗੇ ਸਰ। ਅਸੀਂ ਆਈਲੈਟਸ ਕਲੀਅਰ ਕਰ ਰਹੇ ਹਾਂ ਸੱਤ ਸੱਤ ਬੈਂਡ 'ਚ, ਇੰਟਰਵਿਊ ਤਾਂ ਸਿਰਫ ਚਾਰ ਹੀ ਕੁਐਸਚਨ ਪੁੱਛੇ ਜਾਣੇ। ਸੋ ਮੈਨੂੰ ਇੰਨਾ ਲੱਗਦਾ ਜਿਹੜਾ ਵੀ ਸਟੂਡੈਂਟ ਦੇ ਛੇ ਪੁਆਇੰਟ ਪੰਜ ਬੈਂਡਸ ਆ ਰਹੇ ਹੈ, ਉਹ ਬੱਚੇ ਨੂੰ ਤਾਂ ਯੂਐਸ ਲਈ ਟਰਾਈ ਕਰ ਹੀ ਲੈਣਾ ਚਾਹੀਦਾ ਅੱਛੀ ਯੂਨੀਵਰਸਿਟੀ ਲਈ। ਅਗਰ ਉਹ ਯੂਐਸ ਜਾਣਾ ਚਾਹ ਰਿਹਾ, ਉਹਨੂੰ ਬਿਲਕੁਲ ਨਹੀਂ ਡਰਨਾ ਚਾਹੀਦਾ।
ਹੂੰ
ਸਿਰਫ ਦੋ ਮਿੰਟ ਦੀ ਇੰਟਰਵਿਊ ਹੋਣੀ ਹੈ, ਜਿਹਦੇ ਅੰਦਰ ਉਹ ਬਹੁਤ ਹੀ ਸਿੰਪਲ ਕੁਐਸਚਨ ਜਿਹੜੇ ਮੈਂ ਤੁਹਾਡੇ ਹੁਣ ਵੀ ਦੱਸ ਸਕਦਾ ਕਿ ਫਰਸਟ ਕੁਐਸਚਨ ਹੋਏਗਾ, "Have you applied visa before?" ਔਰ ਯੈਸ ਔਰ ਨੋ। ਦੂਜਾ ਕਿ ਤੁਹਾਨੂੰ ਕੌਣ ਫੰਡ ਕਰ ਰਿਹਾ ਹੈ, ਕਿਹੜੀ ਜਗ੍ਹਾ ਤੇ ਤੁਸੀਂ ਪੜ੍ਹਨ ਜਾ ਰਹੇ ਹੋ ਔਰ ਇਹ ਕੋਰਸ ਕਿੱਦਾਂ ਡਿਸਾਈਡ ਕੀਤਾ, ਤੁਹਾਡੇ ਮਨ 'ਚ ਕਿੱਦਾਂ ਆ ਗਿਆ ਇਹੀ ਕੋਰਸ ਕਰਨਾ ਹੈ ਔਰ ਇਹਦਾ ਰਿਟਰਨ ਔਨ ਇਨਵੈਸਟਮੈਂਟ ਕੀ ਹੈ? ਇਸ ਤੋਂ ਇਲਾਵਾ ਉਹ ਕੁਝ ਨਹੀਂ ਪੁੱਛਦੇ। ਇਹਨੂੰ ਅਲੱਗ-ਅਲੱਗ ਤਰੀਕੇ ਨਾਲ ਪੁੱਛ ਲੈ ਸਕਦੇ ਹੈ, ਪੁੱਛਣ ਦਾ ਢੰਗ ਅਲੱਗ ਹੋ ਸਕਦਾ ਹੈ। Why this course? What is the purpose of doing this? That's it. ਅਗਰ ਇਹ ਚਾਰ ਕੁਐਸਚਨਸ ਮੈਂ ਹੁਣ ਹੀ ਦੱਸਦੇ, ਅਗਰ ਇਹ ਚਾਰ ਕੁਐਸਚਨ ਦੀ ਤਿਆਰੀ ਤੁਹਾਡੀ ਵਧੀਆ ਹੈ, ਅਸੀਂ ਇਹੀ ਕੰਮ ਕਰਦੇ ਹਾਂ ਇੱਥੇ, we have a separate team, U S ਦੀ ਕਲਾਸ ਲਗਾਉਂਦੇ, ਬਿਲਕੁਲ ਸਿਖਾਉਂਦੇ ਹਾਂ।
ਜੋ ਜੋ ਸਿਖਾਉਂਦੇ ਆ।
ਅਸੀਂ ਉਹ ਬੱਚੇ ਨੂੰ ਅਲੱਗ-ਅਲੱਗ ਤਰੀਕੇ ਨਾਲ ਕੁਐਸਚਨ ਪੁੱਛਦੇ ਹਾਂ। ਪੂਰਾ ਅਸੀਂ ਉਹ ਯੂਐਸ ਦਾ ਇੱਕ ਉੱਪਰ ਕਹਿ ਲਓ ਅਸੀਂ ਇੱਕ ਸੈਟਅਪ ਬਣਾਇਆ ਹੋਇਆ, ਜਿਹਦੇ ਅੰਦਰ ਬੱਚਾ ਔਨ the glass ਦੂਜੀ ਤਰਫ ਖੜਾ ਹੁੰਦਾ, ਉਹਨੂੰ ਮਾਹੌਲ ਥੋੜਾ ਜਿਹਾ ਉੱਦਾਂ ਦੇ ਦਿੰਦੇ ਆ, ਐਨਵਾਇਰਮੈਂਟ ਦਿੰਦੇ ਨੇ, ਜਿੱਦਾਂ ਆਇਲਸ ਕਲਾਸਿਸ ਹੈਗੀਆਂ ਸੀ। Now we are preparing them for the interviews also. ਜਿਹੜਾ ਬੱਚਾ ਸੱਤ ਬੈਂਡ ਆਇਲਸ ਲੈ ਸਕਦਾ, ਉਹ ਕਿਉਂ ਨਹੀਂ ਇੰਟਰਵਿਊ ਕ੍ਰੈਕ ਕਰ ਸਕਦਾ? ਮੈਨੂੰ ਲੱਗਦਾ ਉਹਦੇ ਲਈ ਤਾਂ it's like this, that's it. ਉਹਦੇ ਲਈ ਕਲਿੱਕ ਇੱਕ ਔਰ ਸਿਰਫ ਆਪਣੇ ਆਪ ਤੇ ਕੌਨਫੀਡੈਂਸ ਰੱਖੋ। ਮੈਨੂੰ ਲੱਗਦਾ ਹੈ ਕਿ ਯੂਐਸ ਦੀ ਇੰਟਰਵਿਊ ਕਲਿੱਕ ਕਰਨਾ ਸਭ ਤੋਂ ਈਜ਼ੀ ਕੰਮ ਹੈ। ਇਮਾਨਦਾਰੀ ਨਾਲ, ਕੌਨਫੀਡੈਂਟ ਨਾਲ, ਆਪਣੇ ਆਪ ਤੇ ਵਿਸ਼ਵਾਸ ਕਰਕੇ ਗੱਲ ਕਰੋ, ਸੌ ਪਰਸੈਂਟ ਤੁਹਾਡੀ ਇੰਟਰਵਿਊ ਕਲੀਅਰ ਹੋਏਗੀ।
ਆਸਟ੍ਰੇਲੀਆ ਬਾਰੇ ਕਿਹਾ ਜਾਂਦਾ ਬੰਦ ਹੋ ਗਿਆ ਆਸਟ੍ਰੇਲੀਆ, ਹੁਣ ਪੰਜਾਬੀਆਂ ਨੂੰ ਤਾਂ ਉਹ ਬਿਲਕੁਲ ਵੀਜ਼ੇ ਨਹੀਂ ਦਿੰਦੇ, ਕੈਪਿੰਗਸ ਹੋ ਗਈਆਂ ਔਰ ਆਸਟ੍ਰੇਲੀਆ ਦੇ ਰਾਹ ਬੰਦ ਨੇ, ਪਰ ਬਹੁਤ ਸਾਰੇ ਸਟੂਡੈਂਟ ਪ੍ਰੈਫਰ ਕਰਦੇ ਆ ਕੈਨੇਡਾ ਤੋਂ ਆਸਟ੍ਰੇਲੀਆ।
ਹੂੰ
ਇੱਕ ਜ਼ਮਾਨਾ ਸੀ ਜਦੋਂ ਕਿਹਾ ਜਾਂਦਾ ਸੀ ਆਸਟ੍ਰੇਲੀਆ ਕੋਈ ਕੰਟਰੀ ਹੈ ਪੜ੍ਹਨ ਵਾਸਤੇ, ਤੁਸੀਂ ਕੈਨੇਡਾ ਜਾਓ, ਪਰ ਅੱਜ ਮੇਰੇ ਖਿਆਲ ਆਸਟ੍ਰੇਲੀਆ ਡ੍ਰੀਮ ਬਣ ਗਿਆ।
ਹਾਂ ਬਿਲਕੁਲ।
ਕੀ ਵਾਕਿਆ ਹੀ ਬੰਦ ਹੈ, ਨਹੀਂ ਜਾਇਆ ਜਾ ਸਕਦਾ?
ਨਹੀਂ ਨਹੀਂ, ਮੈਂ ਮੇਰੇ ਤਾਂ ਜੀ ਕੱਲ੍ਹ ਹੀ ਤਿੰਨ ਵੀਜ਼ਾਸ ਆਏ ਆਰਐਮਆਈਟੀ ਕਾਲਜ ਦੇ। ਸੋ ਐਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਕਿ ਆਸਟ੍ਰੇਲੀਆ ਬੰਦ ਹੋ ਗਿਆ। ਆਸਟ੍ਰੇਲੀਆ, ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਐਲੀਜੀਬਿਲਿਟੀ ਔਰ ਅਫੋਰਡੇਬਿਲਿਟੀ ਨੂੰ ਬਹੁਤ ਧਿਆਨ ਨਾਲ ਦੇਖਦਾ ਹੈ।
ਹੂੰ
ਤੁਹਾਡੇ ਅਗਰ ਫੰਡਸ ਜੈਨੂਇਨ ਹੈ, ਅਸੀਂ ਖੁਦ ਉੱਥੇ ਮਾਰਾ ਏਜੰਟਸ ਹੈਗੇ ਆ, ਸੋ ਸਾਡਾ ਉੱਥੇ ਆਫਿਸ ਹੈਗਾ, ਸਾਨੂੰ ਤਾਂ ਅਸੀਂ ਤਾਂ ਹਰ ਬੱਚੇ ਨੂੰ ਕਹਿੰਦੇ ਹਾਂ ਕਿ welcome to Australia, ਅਗਰ ਤੁਸੀਂ ਕੁਆਲੀਫਾਈ ਕਰਦੇ ਹੋ ਤਾਂ ਜ਼ਰੂਰ ਆਓ। ਲੇਕਿਨ ਹਾਂ, ਅਗਰ ਤੁਹਾਡਾ ਗੈਪ ਈਅਰ ਹੈ, ਮੈਂ ਉਹ ਬੱਚਿਆਂ ਨੂੰ ਕਿਹਾ,
ਔਰ ਕੁਆਲੀਫਿਕੇਸ਼ਨ ਦਾ ਮਤਲਬ?
ਕੁਆਲੀਫਿਕੇਸ਼ਨ ਦਾ ਮਤਲਬ ਵੀ ਮੈਂ ਦੱਸ ਰਿਹਾ, ਮੈਂ ਉਹੀ ਦੱਸ ਰਿਹਾ ਜਿਨ੍ਹਾਂ ਨੂੰ ਮੈਂ ਕਹਾਂਗਾ ਨਹੀਂ ਅਪਲਾਈ ਕਰਨਾ ਚਾਹੀਦਾ ਆਸਟ੍ਰੇਲੀਆ, ਉਹ ਕਿਹੜੇ ਹੈ।
ਜੀ।
ਪਹਿਲਾਂ ਆਪਾਂ ਨੋ ਲਿਸਟ ਨੂੰ ਡਿਸਕਸ ਕਰ ਲੈਂਦੇ ਹਾਂ ਕਿ ਇਹਨਾਂ ਲਈ ਥੋੜਾ ਜਿਹਾ ਮੁਸ਼ਕਲ ਹੋ ਗਿਆ। ਪਹਿਲਾ ਉਹ ਬੱਚਾ ਜਿਹੜਾ ਸਪਾਊਸ ਨਾਲ ਜਾਣਾ ਚਾਹ ਰਿਹਾ, ਉਹਦੇ ਲਈ ਥੋੜਾ ਮੁਸ਼ਕਲ, ਮੁਸ਼ਕਲ ਇੰਪੋਸੀਬਲ ਨਹੀਂ, ਅੰਡਰ ਗ੍ਰੈਜੂਏਸ਼ਨ ਲਈ ਤਾਂ ਅਲਾਉਡ ਹੀ ਨਹੀਂ ਹੈ, ਪੀਜੀ ਲਈ ਉਹ ਦਿੰਦੇ, ਲੇਕਿਨ ਇਹਦੇ ਲਈ ਵੀ ਮੁਸ਼ਕਲ ਕਰਦੇ, ਨੰਬਰ ਇੱਕ। ਨੰਬਰ ਦੋ, ਜਿਹੜਾ ਬੱਚੇ ਦਾ ਗੈਪ ਈਅਰ ਹੈ ਉਹਨੂੰ ਉਹ ਨਾ ਟਰਾਈ ਕਰੇ ਆਸਟ੍ਰੇਲੀਆ, ਉਹ ਪੈਸੇ ਖਰਾਬ ਕਰ ਰਿਹਾ।
ਹੂੰ
ਈਵਨ ਕਿ ਅਗਰ ਉਹਦਾ ਇੱਕ ਸਾਲ ਤੋਂ ਜ਼ਿਆਦਾ ਗੈਪ ਈਅਰ ਹੈ ਅੰਡਰ ਗ੍ਰੈਜੂਏਸ਼ਨ ਲਈ, ਉਹਦੇ ਲਈ ਮੁਸ਼ਕਲ ਹੋ ਜਾਏਗਾ। ਤੀਸਰਾ ਬੱਚਾ ਜਿਹਦੀ ਪਰਸੈਂਟੇਜ ਸੱਠ ਪਰਸੈਂਟ ਤੋਂ ਥੱਲੇ ਹੈ, ਮਿਨੀਮਮ ਪੈਂਹਠ ਤੋਂ ਸੱਤਰ ਪਰਸੈਂਟ ਤੋਂ ਮੰਗ ਹੀ ਰਹੇ। ਜ਼ਿਆਦਾਤਰ ਤਾਂ ਪੰਜਾਬ ਨੂੰ ਲੈ ਕੇ ਤਾਂ they are asking for seventy five percent.
ਜੀ।
ਸੋ ਅਗਰ ਅਸੀਂ ਪਚੱਤਰ ਪਰਸੈਂਟ ਤੋਂ ਥੱਲੇ ਆ ਤਾਂ ਅਸੀਂ ਅਪਲਾਈ ਕਰਾਂਗੇ, ਸਾਡੇ ਚਾਂਸਸ ਘਟ ਜਾਣਗੇ। ਹਾਂ, ਸੀਬੀਐਸਈ ਬੋਰਡ ਵਾਲੇ ਨੂੰ ਸੱਤਰ ਤੇ ਵੀ ਲੈ ਲੈਂਦੇ ਆ, ਸੱਤਰ ਤੇ ਵੀ ਲੈ ਲੈਂਦੇ, but for the Punjab state boards they are asking specially for seventy five percent.
ਹੂੰ ਹੂੰ
So ਇਹ ਪਰਸੈਂਟੇਜ ਨੂੰ ਦੇਖੋ, ਗੈਪ ਈਅਰ ਨੂੰ ਦੇਖੋ, ਸਪਾਊਸ ਨੂੰ ਨਾ ਨਾਲ ਲੈ ਕੇ ਜਾਓ, ਆਸਟ੍ਰੇਲੀਆ ਖੁੱਲ੍ਹਾ ਹੈ। ਔਰ ਲਾਸਟ ਜਿਹੜੀ ਗੱਲ ਕਹਾਂਗਾ, ਜਿਨ੍ਹਾਂ ਦੀ ਪੇਰੈਂਟਸ ਦੀ ਇਨਕਮ ਪੰਜ ਜਾਂ ਛੇ ਲੱਖ ਰੁਪਏ ਹੈ, ਉਹਨਾਂ ਲਈ ਵੀ ਥੋੜਾ ਆਸਟ੍ਰੇਲੀਆ ਮੁਸ਼ਕਲ ਹੋ ਜਾਏਗਾ, ਕਿਉਂਕਿ ਤੁਸੀਂ ਜਿੰਨਾ ਮਰਜ਼ੀ ਐਫਰਟ ਕਰ ਲਓ, ਇੰਸਟੈਂਟਲੀ ਰਿਟਰਨਸ ਭਰੋਗੇ, ਕਹਿਣਗੇ ਹੁਣੀ ਭਰੀ ਹੈ।
ਜੀ।
ਤੁਸੀਂ ਕੀ ਹੋਏਗਾ, ਆਫਰ ਲੈਟਰ ਆ ਜਾਏਗੀ ਤੁਹਾਡੀ ਪੂਰੀ, ਸਗੋਂ ਖਾਬ ਬਣ ਜਾਣਗੇ ਔਰ ਦੋ ਤਿੰਨ ਮਹੀਨੇ ਖਰਾਬ ਵੀ ਕਰ ਦੋਗੇ ਤੁਸੀਂ ਏਜੰਟ ਦੇ ਕੋਲ, ਵੀਜ਼ਾ ਨਹੀਂ ਆਏਗਾ, ਕਿਉਂਕਿ ਉਹ ਇੰਸਟੈਂਟਲੀ ਰਿਟਰਨਸ ਭਰੀਆਂ, ਉਹਨਾਂ ਨੂੰ ਲੱਗਦਾ ਇਹ ਮੈਨੂਪਲੇਟ ਹੋਇਆ ਹੈ, ਇਹ ਰਿਟਰਨਸ ਹੁਣੀ ਬਣਾਈਆਂ ਨੇ।
ਵੀਜ਼ਾ ਨਹੀਂ ਆਊਗਾ। ਤਾਂ ਜਿਹੜੀ ਕਰੀਮ ਹੈ ਉਹ ਆਸਟ੍ਰੇਲੀਆ ਚਾਹੁੰਦਾ ਹੈ ਕਿ ਤੁਹਾਡੀ ਪਰਸੈਂਟੇਜ ਵੀ ਅੱਛੀ ਹੋਵੇ, ਤੁਹਾਡੇ ਕੋਲ ਫੰਡਸ ਵੀ ਚੰਗੇ ਪਏ ਹੋਣ, ਗੈਪ ਵੀ ਨਾ ਹੋਵੇ, ਸਪਾਊਸ ਵੀ ਨਾ ਲੈ ਕੇ ਆਓ, ਪੜਨ ਦੀ ਮਨਸ਼ਾ ਨਾਲ ਜਾਣ ਵਾਲਾ ਹੀ ਆਸਟ੍ਰੇਲੀਆ ਜਾ ਰਿਹਾ ਹੈ।
ਆਸਟ੍ਰੇਲੀਆ ਕਰੀਮ ਚਾਹੁੰਦਾ ਜੀ, ਬਿਲਕੁਲ ਬਿਲਕੁਲ ਬਿਲਕੁਲ। ਉਹਨਾਂ ਨੂੰ ਉਹਨਾਂ ਨੂੰ ਜੋ ਲੱਗਿਆ, ਉਹਨਾਂ ਨੂੰ ਜਿੱਦਾਂ ਆਪਾਂ ਕਹਿ ਲਈਏ ਨਾ, ਇੱਕ ਆਪਾਂ ਟਰੈਕਿੰਗ ਕਰ ਲੈਂਦੇ ਹਾਂ ਆਪਣੇ ਕਿ ਸਾਨੂੰ ਕਿੱਦਾਂ ਦੇ ਬੰਦੇ ਚਾਹੀਦੇ, ਉਹਨਾਂ ਨੇ ਉਹ ਬਸ ਉਹ ਟਰੈਕ ਕਰ ਲਿਆ। ਜਿੱਦਾਂ ਆਪਾਂ ਵੀ ਤਾਂ ਆਈਏਐਸ ਆਫੀਸਰਸ ਲਈ ਬੈਸਟ ਹੀ ਲੈਂਦੇ ਹਾਂ ਜੀ, ਬੈਸਟ।
ਬੈਸਟ ਲੈਣ।
ਹਾਂ, so they they also want the best, they building the country.
ਸੋ ਆਖਰ ਦੇ ਵਿੱਚ ਦਰਸ਼ਕਾਂ ਦੇ ਨਾਲ ਤੁਸੀਂ ਆਪਣਾ ਕੰਟੈਕਟਸ ਵੀ ਸ਼ੇਅਰ ਕਰੋ, ਕਿਵੇਂ ਤੁਹਾਡੇ ਨਾਲ ਸੰਪਰਕ ਕੀਤਾ ਜਾਵੇ, ਔਰ ਤਿੰਨਾਂ ਕੰਟਰੀਜ਼ ਦਾ ਇੱਕ ਬਰੀਫ ਦੇ ਵਿੱਚ ਦੁਬਾਰਾ, ਜਿਹੜੇ ਸਟੂਡੈਂਟ ਸਾਨੂੰ ਦੇਖ ਰਹੇ ਹੈ ਔਰ ਜਿਹੜੇ ਇੱਛਾ ਰੱਖਦੇ ਹੈ, ਕਿ ਬਹੁਤ ਸ਼ਾਰਟ ਚ ਸਮਝਾਓ ਉਹਨਾਂ ਨੂੰ, Canada, Australia, U S apply ਕਰਨਾ ਚਾਹੁੰਦੇ ਆ ਤਾਂ ਤੁਹਾਨੂੰ ਕੰਟੈਕਟ ਕਰਨ ਤਾਂ ਕੀ ਰਿਕੁਆਇਰਮੈਂਟਸ ਮਿਨੀਮਮ ਹੋਣ?
ਠੀਕ ਹੈ ਜੀ। ਹੂੰ ਦੇਖੋ, ਸਭ ਤੋਂ ਪਹਿਲਾਂ ਮੈਨੂੰ ਅਗਰ ਤੁਸੀਂ ਕੰਟੈਕਟ ਕਰਨਾ ਹੈ ਜਾਂ ਮੈਨੂੰ ਪਰਸਨਲੀ ਮਿਲਣਾ ਹੈ, ਮੈਂ ਹਰ ਕਿਸੇ ਨੂੰ ਮਿਲਣ ਨੂੰ ਰੈਡੀ ਹਾਂ ਔਰ ਮੈਂ ਮਿਲਦਾ ਰਹਿਣਾ। ਸੋ ਤੁਸੀਂ ਮੈਨੂੰ ਪਟਿਆਲਾ 'ਚ ਮਿਲ ਸਕਦੇ ਹੋ ਸਭ ਤੋਂ ਪਹਿਲਾਂ ਤਾਂ। ਐਦਾਂ ਤਾਂ ਸਾਡੇ ਆਫਿਸਿਸ ਪੰਜਾਬ ਔਰ ਹਰਿਆਣਾ 'ਚ ਅਲੱਗ-ਅਲੱਗ ਜਗ੍ਹਾ ਤੇ ਹੈਗੇ, ਲੇਕਿਨ ਮੈਂ ਪਟਿਆਲਾ 'ਚ ਬੈਠਦਾ। ਤੁਸੀਂ ਮੈਨੂੰ ਫੋਨ ਕਰਕੇ ਕਦੀ ਵੀ ਮੇਰੇ ਤੋਂ ਪਰਸਨਲ ਅਪਾਇੰਟਮੈਂਟ ਲੈ ਕੇ ਮੈਨੂੰ ਪਰਸਨਲੀ ਵੀ ਮਿਲ ਸਕਦੇ ਹੈਗੇ ਹੋ, ਨੰਬਰ ਇੱਕ। ਨੰਬਰ ਦੋ, ਮਿਲਣ ਤੋਂ ਪਹਿਲਾਂ ਆਪਣੇ ਐਜੂਕੇਸ਼ਨ ਦੇ ਡਾਕੂਮੈਂਟਸ, ਮੇਰਾ ਨੰਬਰ ਸਕਰੀਨ ਤੇ ਦਿਖ ਹੀ ਰਿਹਾ ਹੈਗਾ, ਮੇਰੇ ਆਪਣੇ ਐਜੂਕੇਸ਼ਨ ਦੇ ਡਾਕੂਮੈਂਟਸ, tenth, eleventh, twelfth, ਜੋ ਵੀ ਤੁਹਾਡਾ till the last highest education documents ਹੈ, ਪਾਸਪੋਰਟ ਦੀ ਕਾਪੀ, ਕੋਈ ਵੀਜ਼ਾ ਹਿਸਟਰੀ ਤਾਂ ਨਹੀਂ ਹੈ, ਔਰ ਇਸ ਤੋਂ ਇਲਾਵਾ ਤੁਹਾਡਾ ਇੰਗਲਿਸ਼ ਇੰਗਲਿਸ਼ ਸਕੋਰ, ਕੀ ਪੀਟੀਈ ਕੀਤਾ ਹੈ, ਟੋਫਲ ਕੀਤਾ ਹੈ, ਆਇਲਸ ਕੀਤਾ ਹੈ, ਜੋ ਵੀ ਤੁਸੀਂ ਕੀਤਾ ਹੈ, all these English test are acceptable.
ਆਇਲਟਸ ਸਕੋਰ,
ਚਾਹੇ ਤੁਸੀਂ ਟੋਫਲ ਕਰਕੇ ਬੈਠੇ ਹੋ, ਉਹ ਵੀ ਕੈਨੇਡਾ ਐਕਸੈਪਟ ਕਰਦਾ ਹੈ, ਉਹ ਯੂਕੇ ਵੀ ਐਕਸੈਪਟ ਕਰਦਾ ਹੈ, ਯੂਐਸ ਵੀ ਐਕਸੈਪਟ ਕਰਦਾ ਹੈ। ਤੁਸੀਂ ਪੀਟੀਈ ਕਰਕੇ ਬੈਠੇ ਹੋ, ਤਿੰਨੋਂ ਹੀ ਕੰਟਰੀਜ਼ ਐਕਸੈਪਟ ਕਰਦੇ ਹੈ। ਤੁਸੀਂ ਆਇਲਸ ਕੀਤਾ, ਤਿੰਨੋਂ ਹੀ ਕੰਟਰੀਜ਼, ਕੋਈ ਐਸੀ ਪ੍ਰੋਬਲਮ ਨਹੀਂ। ਕਈ ਬੱਚੇ, ਕਈ ਵਾਰ ਇਸ ਦੇ ਵਿੱਚ ਵੀ ਬੱਚੇ ਥੋੜੇ ਕਨਫਿਊਜ਼ ਰਹਿੰਦੇ। So all are three are good tests, I would say. So ਤੁਸੀਂ ਇਹ ਇਹ ਅਗਰ ਮੈਨੂੰ ਭੇਜ ਦਿਓ, ਸਭ ਤੋਂ ਪਹਿਲਾਂ ਮੈਂ ਇਮੀਡੀਏਟਲੀ ਤੁਹਾਨੂੰ ਦੱਸ ਦਾਂਗਾ ਤੁਸੀਂ ਕਿਹੜੇ ਕੰਟਰੀ 'ਚ ਕੁਆਲੀਫਾਈ ਕਰਦੇ ਹੋ, ਇੰਸਟੈਂਟਲੀ ਤੁਹਾਡਾ ਕਿੱਥੇ ਸਕਸੈਸ ਰੇਟ ਜ਼ਿਆਦਾ ਹੋਏਗਾ। ਔਰ ਟੱਚ ਵੁੱਡ ਜੀ, ਮੈਂ ਇੰਨੀ ਬਾਬਾ ਜੀ ਤੋਂ ਡਰ ਕੇ ਕਹਿ ਰਿਹਾ ਗੱਲ ਕਿ ਅਗਰ ਅਸੀਂ ਤੁਹਾਨੂੰ ਇਹ ਦੱਸ ਰਹੇ ਹੋਵਾਂਗੇ ਤੁਸੀਂ ਇੱਥੇ ਜਾ ਸਕਦੇ ਹੋ, ਤਾਂ ਬਸ ਫਿਰ ਤੁਸੀਂ ਜਾ ਸਕਦੇ ਹੋਵੋਗੇ, ਨੜਿੰਨਵੇਂ ਪਰਸੈਂਟ ਜਾ ਸਕਦੇ ਹੋਵੋਗੇ, ਆ ਜਾਏਗਾ।
ਵੀਜ਼ਾ ਆ ਜਾਊਗਾ।
ਹਾਂ, thank you,
ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ, ਬਹੁਤ ਸਾਰੇ ਡਾਊਟਸ ਕਲੀਅਰ ਹੋਏ ਹੈ ਔਰ ਉਮੀਦ ਕਰਦੇ ਹਾਂ ਕਿ ਜੇ ਦਰਸ਼ਕਾਂ ਦੇ ਹੋਰ ਡਾਊਟਸ ਹੋਣਗੇ ਤਾਂ ਤੁਹਾਡੇ ਨਾਲ ਅਸੀਂ ਸੈਸ਼ਨਸ ਕਰਕੇ ਕਲੀਅਰ ਕਰਦੇ ਰਹਾਂਗੇ।
ਜ਼ਰੂਰ, thank you so much, thank you and ਸਤਿ ਸ਼੍ਰੀ ਅਕਾਲ ਟੂ ਐਵਰੀਵਨ।
Thank you, thank you.